ਪੱਚੀ ਲੱਖ ਲਾ ਕੇ ਬਾਹਰ ਜਾਣਾ ਉਹ ਵੀ ਰਿਸਕ ਹੈ, ਉੱਥੇ ਕੰਮ ਮਿਲੇ ਨਾ ਮਿਲੇ, ਬੰਦਾ ਸਿਰੇ ਪਹੁੰਚੇ ਨਾ ਪਹੁੰਚੇ, ਰਿਸਕ ਹੈ।
ਹਾਂ। ਹੂੰ।
ਮੈਂ ਉੱਥੇ ਨਾ ਜਾਣ ਦੀ ਬਜਾਏ ਪੰਜ ਲੱਖ ਇੱਥੇ ਲਾ ਕੇ ਆਪਦਾ ਸ਼ੁਰੂ ਕੀਤਾ ਤੇ ਉਹਦੇ ਵਿੱਚ ਇਉਂ ਸੀ ਅਸੀਂ ਤਿੰਨ ਸਾਲ ਦੇ ਵਿੱਚ ਸਫਲ ਹੋਏ ਹਾਂ।
ਸਫਲ ਹੋਏ ਹੋ।
ਹਾਂ, ਇਹ ਸਫਲ ਹੋ ਕੇ ਗਾਂਹ ਵਧੇ ਹਾਂ ਅਸੀਂ, ਘਟੇ ਨਹੀਂ, ਪਿੱਛੇ ਨਹੀਂ ਮੁੜੇ। ਵੀ ਮਹਾਬਲੇਸ਼ਵਰ ਪੂਨੇ ਦੇ ਕੋਲੋਂ ਸਵਾਈ ਸਤਾਰਾ ਉੱਥੋਂ ਹੀ ਪਲਾਂਟ ਆਉਂਦੇ ਆ।
ਹੂੰ।
ਜਿਹੜਾ ਇਹਦਾ ਮਦਰ ਪਲਾਂਟ ਅਮਰੀਕਾ ਕੈਲੀਫੋਰਨੀਆ ਤੋਂ ਆਉਂਦਾ।
ਕਿੰਨੇ ਕੁ ਕਮਾਈ, ਮਤਲਬ ਜੇ ਕੋਈ ਕਿਸਾਨ ਸ਼ੁਰੂ ਕਰਨਾ ਚਾਹੁੰਦਾ, ਉਹ ਕਿੰਨੀ ਕਮਾਈ ਕਰ ਸਕਦਾ ਇਹਦੇ ਵਿੱਚ?
ਬਈ ਪੰਜ ਪੰਜ ਲਾਇਆ ਕੋਈ ਢਾਈ ਤਿੰਨ ਚਾਰ ਤਾਂ ਬਚੂਗਾ। ਕੋਈ ਮੰਨ ਲਓ ਕਣਕ ਜੇ ਮੈਂ ਇੱਥੇ ਇਸੇ ਕਿੱਲੇ ਦੇ ਵਿੱਚ ਬੀਜੀ ਹੁੰਦੀ ਤਾਂ ਚਾਲੀ ਹਜ਼ਾਰ ਦੀ ਵੱਢਣੀ ਸੀ, ਤੇ ਅੱਜ ਜੇ ਮੈਨੂੰ ਦੋ ਲੱਖ ਦੀ ਕੋਈ ਤਿੰਨ ਲੱਖ ਦੀ ਆਸ ਹੈਗੀ।
ਹਾਂ, ਆਸ ਹੈਗੀ ਆ।
ਹਾਂਜੀ,
ਇਹ ਮਤਲਬ ਸਾਲ ਦੀ ਕਮਾਈ ਹੈ?
ਇਹ ਬਾਈ ਇਹ ਛੇ ਸੱਤ ਕੁ ਮਹੀਨੇ ਦੀ ਖੇਤੀ ਹੈ ਖੇਤੀ।
ਛੇ ਸੱਤ ਮਹੀਨੇ ਦੀ ਖੇਤੀ ਹੁੰਦੀ ਹੈ ਇਹਦੀ।
ਹਾਂਜੀ ਹਾਂਜੀ।
ਕਿਵੇਂ ਕਰਦੇ ਹੋ ਮੰਡੀਕਰਨ ਇਹਦਾ?
ਹਜੇ ਤੱਕ ਤਾਂ ਬਾਈ ਲੋਕਲ ਮੰਡੀਆਂ ਦੇ ਵਿੱਚ ਆਪਣੇ ਕੋਲੇ ਵਿਆਹਾਂ ਦੇ ਆਰਡਰ, ਸ਼ਾਦੀਆਂ ਦੇ ਆਰਡਰ ਪੂਰੇ ਆ, ਵੀ ਮਾਨ ਪੋ ਕਰੀ ਜਾਂਦੇ ਬਾਈ, ਐਡਵਾਂਸ ਹੀ ਬੁਕਿੰਗ ਆ।
ਠੀਕ ਹੈ।
ਤੇ ਆਉਣ ਵਾਲੇ ਦਿਨਾਂ 'ਚ ਆਪਾਂ ਫਰੀਦਕੋਟ ਤੇ ਫਿਰੋਜ਼ਪੁਰ ਆਪਦੇ ਕਾਊਂਟਰ ਵੀ ਲਾ ਰਹੇ ਹਾਂ। ਸਾਢੇ ਕੁ ਚਾਰ ਸੌ ਤੋਂ ਲੈ ਕੇ ਸਾਢੇ ਕੁ ਪੰਜ ਸੌ ਦਾ ਦੋ ਕਿੱਲੋ ਦਾ ਡੱਬਾ ਹੈ।
ਦੋ ਕਿਲੋ ਦਾ ਡੱਬਾ ਢਾਈ ਸੌ ਰੁਪਏ ਕਿਲੋ।
ਹਾਂਜੀ ਹਾਂਜੀ।
ਤੁਹਾਡੇ ਤੋਂ ਖਰੀਦਦੇ ਕਿ ਅੱਗੇ ਵਿਕਦਾ?
ਨਹੀਂ ਜੀ, ਆਪਣੇ ਤੋਂ ਖਰੀਦੋ।
ਤੁਹਾਡੇ ਤੋਂ ਖਰੀਦਦੇ ਆ, ਮਤਲਬ ਅੱਗੇ ਤਾਂ ਮਹਿੰਗਾ ਵਿਕਦਾ ਹੋਊਗਾ ਇਹ।
ਹਾਂਜੀ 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 ਹਾਂਜੀ। ਆਪਾਂ ਫਰਵਰੀ ਦੇ ਵਿੱਚ ਮਿਰਚ ਟਰਾਂਸਪਲਾਂਟ ਹੀ ਹੋ ਜਾਣੀ ਹੈ, ਇਹਨਾਂ ਬੈੱਡਾਂ ਦੇ ਉੱਪਰ ਹੀ ਲਾ ਦੇਣੀ ਹੈ।
ਅੱਛਾ, ਇਹਦੇ ਵਿੱਚ ਹੀ ਲੱਗ ਜਾਣਗੇ। ਠੀਕ ਹੈ।
ਹਾਂ, ਉਹ ਕੁਛ ਨਹੀਂ ਕਰਨਾ, ਕੱਲੀ ਪਨੀਰੀ ਲਿਆ ਕੇ ਪੰਜ ਸੱਤ ਹਜ਼ਾਰ ਦੀ ਜਾਂ ਆਪਦਾ ਬੀਜ ਬੀਜ ਕੇ ਮਿਰਚ ਲੱਗ ਜਾਣੀ, ਉਹ ਇਸੇ ਚੀਜ਼ ਦੇ ਉੱਤੇ ਮਿਰਚ ਤਿਆਰ ਹੋ ਜਾਣੀ।
ਹੂੰ। ਠੀਕ ਹੈ।
ਜੇ ਮੈਂ ਇੱਥੇ ਪੰਜ ਲੱਖ ਲਾਇਆ ਤਾਂ ਮੈਂ ਅੱਜ ਕਈ ਪਰਿਵਾਰਾਂ ਨੂੰ ਇੱਥੇ ਰੁਜ਼ਗਾਰ ਦੇ ਰਿਹਾ।
ਹਾਂ,
ਜੇ ਮੇਰੇ ਮੈਨੂੰ ਵੀ ਦੋ ਪੈਸਿਆਂ ਦੀ ਆਸ ਤਾਂ ਮੇਰੇ ਕਰਕੇ ਕਈ ਪਰਿਵਾਰਾਂ ਦੇ ਚੁੱਲ੍ਹੇ ਵੀ ਚੱਲਦੇ।
ਬਿਲਕੁਲ।
ਅੱਜ ਤੱਕ ਲਗਭਗ ਬਾਈ ਜੀ ਪੰਜ ਲੱਖ ਰੁਪਇਆ ਖਰਚਾ ਆ ਗਿਆ ਆਪਣਾ ਇੱਕ ਏਕੜ ਤੇ।
ਕਿੱਲੇ ਦਾ।
ਹਾਂਜੀ ਹਾਂਜੀ, ਇੱਕ ਏਕੜ ਤੇ ਪੰਜ ਲੱਖ ਆ ਗਿਆ। ਇਹਦੇ ਵਿੱਚ ਠੱਗੀ ਵੀ ਏਜੰਟ ਬਹੁਤ ਬੈਠੇ ਆ, ਪਨੀਰੀ ਮਾੜੀ ਦੇ ਦਿੰਦੇ ਆ, ਉਹ ਕਮਾਈ ਕਰਦੇ ਆ।
ਹੂੰ।
ਹਿਮਾਚਲ ਤੇ ਬਹੁਤ ਹੈ, ਉਸ ਦੇ ਵਿੱਚ ਨੌਜਵਾਨ ਕਈਆਂ ਨੇ ਲਾ ਕੇ ਪਿੱਛੇ ਹਟੇ ਆ, ਪਰ ਜਿਹਨੂੰ ਇਹ ਸਹੀ ਪਲਾਂਟ ਮਿਲ ਗਏ ਜਾਂ ਸਹੀ ਜਾਣਕਾਰੀ ਤਕਨੀਕ ਹੈ ਤੇ ਉਹ ਬੰਦਾ ਫੇਲ ਨਹੀਂ ਹੁੰਦਾ।
ਹੂੰ।
ਇਸ ਖੇਤ ਦੇ ਵਿੱਚ ਝੋਨਾ ਨਹੀਂ ਲੱਗਦਾ।
ਠੀਕ ਹੈ।
ਝੋਨੇ ਦੀ ਕਟਾਈ ਤੋਂ ਇੱਕ ਮਹੀਨਾ ਪਹਿਲਾਂ ਸਟ੍ਰਾਬੇਰੀ ਲੱਗਣੀ ਹੁੰਦੀ ਹੈ, ਖੇਤ ਖਾਲੀ ਛੱਡਿਆ ਜਾਂਦਾ। ਹੁਣ ਮੈਨੂੰ ਲਾਉਣ ਤੋਂ ਪਹਿਲਾਂ ਡਰਾਉਂਦੇ ਸੀ, ਤੂੰ ਪੰਜ ਲੱਖ ਲਾਉਣ ਲੱਗਿਆ ਜਾਂ ਕਰਦਾ, ਬਥੇਰਾ ਰਿਸਕ ਸੀਗਾ।
ਹੂੰ। ਹੂੰ।
ਤੇ ਬਾਈ ਜੀ ਹੁਣ ਮੰਡੀਕਰਨ ਕਿੱਥੇ ਕਰੇਗਾ, ਕੀ ਕਰੇਗਾ? ਜਦੋਂ ਬਾਈ ਜੀ ਘਰੋਂ ਤੁਰ ਗਏ ਉਦੋਂ ਸਾਰਾ ਕੁਝ ਹੁੰਦਾ, ਜਦੋਂ ਘਰੋਂ ਬਾਹਰ ਨਿਕਲ ਗਏ ਬਹੁਤ ਹੀ ਰਾਹ ਨਿਕਲਦੇ।
ਹਾਂ,
ਸਰਕਾਰ ਦੀ ਸਬਸਿਡੀ ਪਹਿਲਾਂ ਆਪਾਂ ਸ਼ੁਰੂ ਹੋ ਜਾਈਏ ਪਲਾਂਟ ਤੇ, ਪਲਾਂਟਾਂ ਤੇ ਹੈਗੀ ਹੈ, ਪਲਾਂਟਾਂ ਤੇ ਹੈਗੀ ਹੈ।
ਠੀਕ ਹੈ।
ਪਲਾਂਟਾਂ ਤੋਂ ਬਾਅਦ ਆ ਜਾਈਏ ਬਾਈ ਜੀ ਆਪਾਂ ਡ੍ਰਿਪ ਮੇਰੀ ਇਰੀਗੇਸ਼ਨ ਦੀ ਵੀ ਮਿਲੀ ਆਪਾਂ ਨੂੰ। ਤੋਂ ਬਾਅਦ ਜਿਹੜੀ ਆਪਾਂ ਮਲਚਿੰਗ ਸ਼ੀਟ ਪਾਈ ਹੈ ਇਹਦੇ ਉੱਤੇ ਵੀ ਸਬਸਿਡੀ ਹੈਗੀ ਆ।
ਹੂੰ।
ਜਿਹੜਾ ਆਪਾਂ ਲੋ ਟਰਨਿੰਗ ਕੀਤਾ ਇਹਦੇ ਉੱਤੇ ਵੀ ਸਬਸਿਡੀ ਹੈਗੀ ਆ,
ਅੱਛਾ, ਹਰ ਇੱਕ ਚੀਜ਼ ਤੇ ਸਬਸਿਡੀ ਹੈਗੀ ਹੈ।
ਹੈਗੀ ਆ।
ਠੀਕ ਹੈ।
ਹਾਂਜੀ, ਤੇ ਪਰ ਆਪਾਂ ਨੂੰ ਨਹੀਂ ਮਿਲੀ।
ਤੁਹਾਨੂੰ ਕਿਉਂ ਨਹੀਂ ਮਿਲੀ?
ਅਫਸਰ ਸ਼ਾਹੀ ਬਹੁਤ ਮਾੜੀ ਆ ਬਾਈ, ਪਹਿਲਾਂ ਹਿੱਸਾ ਮੰਗਦੇ ਆ ਬਾਈ।
ਅੱਛਾ।
ਆ ਅੱਜ ਕੋਈ ਵੀ ਟੀਮ ਭੇਜ ਕੇ ਸਰਕਾਰ ਚੈੱਕ ਕਰਾ ਸਕਦੀ ਸਾਡੇ ਖੇਤਾਂ 'ਚ, ਉਹ ਸਾਰੀ ਮਿਲੀ ਭੁਗਤੀ ਚੱਲਦੀ ਹੈ ਬਾਈ ਜੀ।
ਠੀਕ ਹੈ। ਅੱਛਾ। ਹੂੰ।
ਤੇ ਆਪਾਂ ਨੂੰ ਸਬਸਿਡੀ ਦੀਆਂ ਫਾਈਲ ਫੜਨ ਤੋਂ ਵੀ ਮਨਾ ਕਰਤਾ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਹਮਤਾਜ। ਅਸੀਂ ਖੜੇ ਹਾਂ ਸਟ੍ਰਾਬੇਰੀ ਦੇ ਫਾਰਮ ਦੇ ਵਿੱਚ। ਪੰਜਾਬ ਦੀ ਧਰਤੀ ਅਜਿਹੀ ਧਰਤੀ ਆ ਜਿਹਦੇ ਵਿੱਚ ਕੁਝ ਵੀ ਉਗਾ ਸਕਦੇ ਆ, ਪਰ ਪੰਜਾਬ ਦੇ ਲੋਕ ਪੱਚੀ ਤੀਹ ਲੱਖ ਰੁਪਈਆ ਲਾ ਕੇ ਵਿਦੇਸ਼ ਜਾ ਕੇ ਬੇਰੀ ਤੋੜਨੀ ਪਸੰਦ ਕਰਦੇ ਆ। ਪੰਜਾਬ ਦੀ ਧਰਤੀ ਦੇ ਵਿੱਚ, ਆਪਣੀ ਮਾਂ ਦੇ ਵਿੱਚ ਸਟ੍ਰਾਬੇਰੀ ਦੀ ਖੇਤੀ ਕਿਉਂ ਨਹੀਂ ਕਰ ਸਕਦੇ? ਬਾਹਰ ਜਾ ਕੇ ਕਿਉਂ ਬੇਰੀਆਂ ਤੋੜਦੇ ਆ? ਗੱਲਬਾਤ ਕਰਦੇ ਆ, ਕਿਸਾਨ ਲਖਵਿੰਦਰ ਸਿੰਘ ਸਾਡੇ ਨਾਲ ਮੌਜੂਦ ਰਹਿਣਗੇ। ਪਿੰਡ ਤੂਤ ਦੇ ਵਿੱਚ ਖੜੇ ਆ, ਉਹਨਾਂ ਨੇ ਸਟ੍ਰਾਬੇਰੀ ਦਾ ਬਾਗ ਲਾਇਆ ਹੋਇਆ, ਇੱਕ ਕਿੱਲੇ ਦੇ ਵਿੱਚ ਖੇਤੀ ਹੈ। ਸਾਰੀ ਗੱਲਬਾਤ ਕਰਾਂਗੇ ਕੀ ਇਹ ਧੰਦਾ ਲਾਹੇਵੰਦ ਹੈ, ਫਾਇਦੇ ਨੁਕਸਾਨ, ਖੇਤੀਬਾੜੀ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲ ਬਹੁਤ ਵਧੀਆ। ਪਹਿਲਾਂ ਤਾਂ ਤੁਹਾਡਾ ਬਾਈ ਸਾਡੇ ਖੇਤ ਪਹੁੰਚਣ ਤੇ ਬਹੁਤ ਜੀ ਆਇਆਂ ਨੂੰ ਤੇ ਧੰਨਵਾਦ ਬਾਈ ਤੁਹਾਡਾ।
ਜੀ।
ਹਾਂਜੀ
ਸਭ ਤੋਂ ਪਹਿਲਾਂ ਮੇਰਾ ਸਵਾਲ ਕਿ ਸਟ੍ਰਾਬੇਰੀ ਆਪਾਂ ਉੱਦਾਂ ਫਿਲਮਾਂ ਦੇ ਵਿੱਚ ਦੇਖਦੇ ਸੀ ਪਹਿਲਾਂ, ਹਨਾ, ਜਾਂ ਕਿਤੇ ਹੋਰ ਕੋਈ ਚੀਜ਼ ਆ ਜਾਂਦੀ ਸੀ ਕਿ ਫਲੇਵਰ ਦੇ ਤੌਰ ਤੇ ਸਟ੍ਰਾਬੇਰੀ ਫਲੇਵਰ ਹੈ ਨਾ।
ਜੀ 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 ਜੀ
ਜਿਹੜੀ ਸਟ੍ਰਾਬੇਰੀ ਦੀ ਖੇਤੀ ਹੈ, ਇਹ ਤੁਹਾਡੇ ਦਿਮਾਗ ਵਿੱਚ ਕਿੱਥੋਂ ਗੱਲ ਆਈ ਵੀ ਮੈਂ ਇਹਦੀ ਖੇਤੀ ਇੱਥੇ ਕਰਾਂ?
ਜੀ। ਇਹ ਨਾ ਕਾਫੀ ਬਾਈ ਜੀ ਟਾਈਮ ਤੋਂ ਆਪਾਂ ਪੱਚੀ ਸਾਲ ਹੋ ਗਏ ਬਾਗ ਲੱਗੇ ਨੂੰ ਬੇਰੀਆਂ ਦਾ।
ਹੂੰ
ਬਾਹਰ ਵੀ ਸਰ ਵਿਭਾਗ ਦੇ ਨਾਲ ਜਾਂ ਹੋਰ ਆਪਦੇ ਮੁੰਡਿਆਂ ਦੇ ਨਾਲ ਕਿਤੇ ਟੂਰ ਤੇ ਜਾ ਕੇ ਦੇਖਣ ਦਾ ਮੌਕਾ ਮਿਲਿਆ ਕਾਫੀ ਚੀਜ਼ਾਂ।
ਹੂੰ
ਉੱਥੇ ਪੰਜ ਸਾਲ ਪਹਿਲਾਂ ਅੱਜ ਤੋਂ ਮੈਂ ਕੀਤੀ ਸੀ ਸਟਾਰਟਿੰਗ, ਉਦੋਂ ਸਾਨੂੰ ਨਾ ਥੋੜ੍ਹੀ ਜਿਹੀ ਪ੍ਰੋਬਲਮ ਦੇ ਪਨੀਰੀ ਦੇ ਵਿੱਚ ਆ ਗਈ ਸੀਗੀ, ਉਦੋਂ ਅਸੀਂ ਸਫਲ ਨਹੀਂ ਹੋਏ।
ਹੂੰ ਹੂੰ
ਉਸ ਤੋਂ ਬਾਅਦ ਹੁਣ ਲਗਾਤਾਰ ਅਸੀਂ ਮੋਗਾ ਦੇ ਵਿੱਚ ਚੀਮਾ strawberry farm ਮਾਮਾ ਜੀ ਦਾ ਬੇਟਾ ਸੀ, ਉੱਥੇ ਕਰ ਰਹੇ ਸੀ, ਤੇ ਇਸ ਵਾਰ ਵੀ ਸਾਡੇ ਉੱਥੇ ਦੋ ਏਕੜ ਆ ਮਾਮਾ ਜੀ ਕੇ, ਇੱਥੇ ਆਪਣਾ ਵੀ ਇੱਕ ਏਕੜ ਹੈ।
ਜੀ। ਹੂੰ
ਤੇ ਉਹਦੇ ਵਿੱਚ ਇਉਂ ਅਸੀਂ ਅਸੀਂ ਤਿੰਨ ਸਾਲ ਦੇ ਵਿੱਚ ਸਫਲ ਹੋਏ ਹਾਂ।
ਸਫਲ ਹੋਏ ਹੋ।
ਹਾਂ, ਇਹ ਸਫਲ ਹੋ ਕੇ ਗਾਂਹ ਵਧੇ ਹਾਂ ਅਸੀਂ, ਘਟੇ ਨਹੀਂ, ਪਿੱਛੇ ਨਹੀਂ ਮੁੜੇ।
ਹੂੰ
ਉਹਦੇ ਕਾਰਨ ਇਹ ਹੈ ਬਾਈ ਜੀ, ਕਰ ਤਾਂ ਕਰਨਾ ਬਹੁਤ ਕੁਛ ਚਾਹੁੰਦਾ ਨੌਜਵਾਨ, ਤੇ ਇਹਦੇ ਵਿੱਚ ਸਭ ਤੋਂ ਥੋੜ੍ਹਾ ਜਿਹਾ ਇਹਦੇ ਵਿੱਚ ਪਨੀਰੀ ਦਾ ਪ੍ਰੋਬਲਮ ਆਉਂਦੀ ਸਟ੍ਰਾਬੇਰੀ ਦੇ ਵਿੱਚ।
ਹੂੰ ਠੀਕ ਹੈ ਜੀ।
ਜਿਵੇਂ ਹੁਣ ਅਸੀਂ ਰਿਸਰਚ ਕਰਕੇ ਆ ਬਾਈ ਜੀ ਗਾਂਹ ਤੱਕ ਪਹੁੰਚ ਬਣਾਈ, ਮਹਾਬਲੇਸ਼ਵਰ ਪੂਨੇ ਦੇ ਕੋਲੋਂ ਸਵਾਈ ਸਤਾਰਾ ਉੱਥੋਂ ਹੀ ਪਲਾਂਟ ਆਉਂਦੇ ਆ।
ਹੂੰ
ਜਿਹੜਾ ਇਹਦਾ ਮਦਰ ਪਲਾਂਟ ਅਮਰੀਕਾ ਕੈਲੀਫੋਰਨੀਆ ਤੋਂ ਆਉਂਦਾ।
ਹਾਂ
ਜੇ ਉਹ ਪੌਦੇ ਆਪਾਂ ਨੂੰ ਸਹੀ ਮਿਲਦੇ ਆ ਕੇ ਇੱਥੇ, ਤਾਂ ਬਾਈ ਜੀ ਜ਼ਿਮੀਂਦਾਰ ਸਫਲ ਆ।
ਹੂੰ
ਇਹਦੇ ਵਿੱਚ ਠੱਗੀ ਵੀ ਏਜੰਟ ਬਹੁਤ ਬੈਠੇ ਆ, ਪਨੀਰੀ ਮਾੜੀ ਦੇ ਦਿੰਦੇ ਆ, ਉਹ ਕਮਾਈ ਕਰਦੇ ਆ।
ਹੂੰ
ਹਿਮਾਚਲ ਤੇ ਬਹੁਤ ਹੈ, ਉਸ ਦੇ ਵਿੱਚ ਨੌਜਵਾਨ ਕਈਆਂ ਨੇ ਲਾ ਕੇ ਪਿੱਛੇ ਹਟੇ ਆ।
ਹੂੰ
ਪਰ ਜਿਹਨੂੰ ਇਹ ਸਹੀ ਪਲਾਂਟ ਮਿਲ ਗਏ ਜਾਂ ਸਹੀ ਜਾਣਕਾਰੀ ਤਕਨੀਕ ਹੈ, ਤੇ ਉਹ ਬੰਦਾ ਫੇਲ ਨਹੀਂ ਹੁੰਦਾ ਇਸ ਚੀਜ਼ 'ਚ।
ਉਹ ਫੇਲ ਨਹੀਂ ਹੁੰਦਾ।
ਹਾਂਜੀ ਬਾਈ।
ਅੱਛਾ, ਤੁਸੀਂ ਸ਼ੁਰੂਆਤ ਤੁਸੀਂ ਜਿਹੜੀ ਖੁਦ ਕੀਤੀ ਉਹ ਕਿੱਲੇ ਤੋਂ ਕੀਤੀ ਹੈ ਸ਼ੁਰੂਆਤ, ਹਨਾ?
ਕਿੱਲੇ ਤੋਂ ਜੀ
ਕਿੱਲੇ ਦੇ ਵਿੱਚ ਜੇ ਆਪਾਂ ਖਰਚੇ ਦੀ ਗੱਲ ਕਰੀਏ, ਜਿਹੜੀ ਸਾਰੀ ਪਨੀਰੀ ਮੰਗਵਾਉਣ ਦੇ ਵਿੱਚ ਸਾਰਾ ਕੁਝ ਖਰਚਾ ਕਿੰਨਾ ਹੈਗਾ ਤੁਹਾਡਾ ਕਿੱਲੇ ਦੇ ਵਿੱਚ?
ਅੱਜ ਤੱਕ ਲਗਭਗ ਬਾਈ ਜੀ ਪੰਜ ਲੱਖ ਰੁਪਇਆ ਖਰਚਾ ਆ ਗਿਆ ਆਪਣਾ ਇੱਕ ਏਕੜ ਤੇ।
ਕਿੱਲੇ ਦਾ?
ਹਾਂਜੀ ਹਾਂਜੀ, ਇੱਕ ਏਕੜ ਤੇ ਪੰਜ ਲੱਖ ਆ ਗਿਆ ਜੀ।
ਠੀਕ ਹੈ।
ਹਾਂ, ਬਾਕੀ ਪਨੀਰੀ ਅਸੀਂ ਆਪ ਖੁਦ ਜਾ ਕੇ ਉੱਥੋਂ ਲੈ ਕੇ ਆਏ ਹਾਂ ਕਿਸਾਨਾਂ ਤੋਂ ਹੀ, ਸਾਰਾ ਕੁਛ ਆਪ ਹੀ ਗਏ ਹਾਂ।
ਹੂੰ ਆਪ ਹੀ ਗਏ ਹੋ।
ਹਾਂ, ਆਪ ਹੀ ਲੈ ਕੇ ਆਏ ਹਾਂ।
ਇਹਦਾ ਜਿਹੜਾ ਢੰਗ ਆ ਲਾਉਣ ਦਾ, ਉਹ ਕਿੱਦਾਂ ਢੰਗ ਕੀ ਹੈ ਜੀ ਇਹਦਾ ਲਾਉਣ ਦਾ ਸਾਰਾ?
ਢੰਗ ਬਾਈ ਜੀ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਜ਼ਮੀਨ ਦਾ ਪੀ ਐਚ ਲੈਵਲ ਸਹੀ ਹੋਵੇ, ਪਾਣੀ ਮਿੱਠਾ ਹੋਵੇ, ਵੀ ਉਹ ਉਹ 'ਚ ਖਾਰਾਪਨ ਨਹੀਂ।
ਹੂੰ ਹੂੰ
ਜੋ ਵੀ ਜਦੋਂ ਆਪਾਂ ਸ਼ੁਰੂਆਤ ਕੀਤੀ, ਪਹਿਲਾਂ ਇਹਦੀ ਟੈਸਟਿੰਗ ਕਰਵਾਈ ਮਿੱਟੀ ਦੀ, ਪਾਣੀ ਦੀ ਸਾਰੀ, ਵੀ ਆਪਣਾ ਉਹ ਜ਼ਮੀਨ ਮੰਨਦੀ ਹੈ ਜਾਂ ਨਹੀਂ ਮੰਨਦੀ।
ਹੂੰ ਜੀ।
ਉਹ ਚੀਜ਼ਾਂ ਦੇ ਵਿੱਚ ਜਿਹੜੀ ਜਿਹੜੀ ਆਪਾਂ ਨੂੰ ਘਾਟ ਸੀ, ਪੀ ਐਚ ਲੈਵਲ ਥੋੜ੍ਹਾ ਜਿਹਾ ਹਾਈ ਸੀ, ਉਹਨੂੰ ਮੇਨਟੇਨ ਕਰਨ ਵਾਸਤੇ ਜਿਪਸਮ ਹੋ ਗਈ ਜਾਂ ਵਰਮੀ ਕੰਪੋਸਟ ਹੋ ਗਿਆ, ਉਹ ਚੀਜ਼ਾਂ ਵਗੈਰਾ ਜੋ ਜੋ ਆਪਾਂ ਨੂੰ ਮਾਹਰਾਂ ਨੇ ਦੱਸੀਆਂ ਸੀ ਉਹ ਆਪਾਂ ਪਾਈਆਂ ਤੇ ਉਹਦੇ ਮੁਤਾਬਕ ਹੀ ਆਪਾਂ ਚੱਲਦੇ ਆ ਰਹੇ ਹਾਂ ਜੀ, ਰਿਪੋਰਟ ਰਿਪੋਰਟਾਂ ਦੇ ਮੁਤਾਬਕ।
ਜੀ। ਹੂੰ। ਠੀਕ ਹੈ।
ਹਾਂਜੀ,
ਉਸ ਤੋਂ ਬਾਅਦ ਬਈ ਜਿੱਦਾਂ ਲੇਅਰਾਂ ਬਣਾਈਆਂ ਹੋਈਆਂ ਲਾਈਨਾਂ, ਇਹਨੂੰ ਆਪਾਂ ਕੀ ਬੈੱਡ ਕਹਿੰਦੇ ਆ ਜੀ ਤੁਸੀਂ?
ਇਹਨੂੰ ਬੈੱਡ ਕਹਿੰਦੇ ਆ ਜੀ।
ਬੈੱਡ ਕਹਿੰਦੇ ਹੋ।
ਹਾਂਜੀ ਹਾਂਜੀ, ਇਹ ਤਿੰਨ ਇਹ ਇਹ ਤਿੰਨ ਫੁੱਟ ਦਾ ਬੈੱਡ ਆ ਬਾਈ ਜੀ।
ਇਹ ਬਣਾਉਣੇ ਬਈ? ਠੀਕ ਹੈ।
ਇਹ ਆਪਾਂ ਖੇ ਜਿਹੜੀ ਖੇਤ ਦੇ ਵਿੱਚ ਖਾਦ ਵਗੈਰਾ ਪਾ ਕੇ ਸਾਰਾ ਖੇਤ ਤਿਆਰ ਕਰਦੇ ਹਾਂ।
ਹੂੰ।
ਇਸ ਖੇਤ ਦੇ ਵਿੱਚ ਝੋਨਾ ਨਹੀਂ ਲੱਗਦਾ।
ਠੀਕ ਹੈ।
ਝੋਨੇ ਦੀ ਕਟਾਈ ਤੋਂ ਇੱਕ ਮਹੀਨਾ ਪਹਿਲਾਂ Strawberry ਲੱਗਣੀ ਹੁੰਦੀ ਹੈ, ਖੇਤ ਖਾਲੀ ਛੱਡਿਆ ਜਾਂਦਾ।
ਠੀਕ ਹੈ।
ਖੇਤ ਖਾਲੀ ਛੱਡ ਕੇ ਬਈ ਇਹਦੀ ਪੂਰਾ ਐਂ ਵਾਹ ਕੇ ਜਾਂ ਉਹਨੂੰ ਆਪਾਂ ਕਹਿ ਲਈਏ ਸਵੱਲਾ ਛੱਡ ਕੇ ਤਿਆਰ ਕਰਦੇ ਹਾਂ।
ਹੂੰ।
ਉਹਨੂੰ ਵਾਹ ਵਾਹ ਕੇ ਆਪਾਂ ਤਿਆਰ ਕਰਕੇ ਅਤੇ ਉਸ ਤੋਂ ਬਾਅਦ ਜਦੋਂ ਆਪਣਾ ਜੋ ਖਾਦਾਂ ਜਾਂ ਜੋ ਰਿਕਮੈਂਡੇਸ਼ਨ ਹੈ ਉਹ ਸਾਰੀ ਥੱਲੇ ਮਿਲਾ ਕੇ ਫਿਰ ਇਹਦੇ ਬੈੱਡ ਬਣਦੇ ਆ।
ਠੀਕ ਹੈ।
ਬੈੱਡ ਬਣਾ ਕੇ ਉਸ ਤੋਂ ਬਾਅਦ ਬਾਈ ਜੀ ਡਰਿਪ ਸਿਸਟਮ ਤੁਸੀਂ ਦੇਖ ਰਹੇ ਹੋ ਤੁਹਾਡੇ ਪੈਰਾਂ ਦੇ ਨੀਚੇ ਪਾਈਪਾਂ ਹੈ, ਬੂਟਿਆਂ ਨੂੰ ਜੋ ਇੱਕ ਇੱਕ ਬੂ ਪਾਈਪ ਬੂਟੇ 'ਤੇ ਪੈਂਦਾ ਪਾਣੀ ਅਤੇ ਉਹ ਡਰਿਪ ਸਿਸਟਮ ਵਿਛਾਇਆ ਜਾਂਦਾ।
ਹਾਂ, ਬਿਲਕੁਲ। ਹੂੰ।
ਉਸ ਤੋਂ ਬਾਅਦ ਬਾਈ ਜੀ ਫਿਰ ਪਲਾਂਟ ਆਉਂਦੇ ਆ, ਫਿਰ ਇਹਦੇ ਉੱਤੇ ਪਲਾਂਟੇਸ਼ਨ ਕਰਕੇ ਲਗਭਗ ਜਦੋਂ ਆਪਾਂ ਪਲਾਂਟ ਲਾ ਦਿੰਦੇ ਹਾਂ ਉਸ ਦੇ ਮਹੀਨੇ ਦੇ ਵਿੱਚ ਵਿੱਚ ਤਿੰਨ ਗੁ ਗੁਡਾਈਆਂ ਹੋ ਜਾਂਦੀਆਂ ਬੈੱਡ ਦੀਆਂ।
ਹੂੰ। ਠੀਕ ਹੈ।
ਤਿੰਨ ਗੁਡਾਈਆਂ ਕਰਨੀਆਂ ਪੈਂਦੀਆਂ ਇਹਦੀਆਂ। ਗੁਡਾਈਆਂ ਕਰਕੇ ਜਦੋਂ ਪਲਾਂਟ ਵਾਹਵਾ ਹੋ ਜਾਂਦਾ, ਮੌਸਮ ਠੰਡਾ ਹੋ ਜਾਂਦਾ, ਇਹਨੂੰ ਉਦੋਂ ਟੈਂਪਰੇਚਰ ਮੇਨਟੇਨ ਕਰਨ ਵਾਸਤੇ ਜਾਂ ਮੌਸਮ, ਉਦੋਂ ਇਹਦੇ ਵਿੱਚ ਸਪ੍ਰਿੰਕਲਰ ਬੂਮ ਵੀ ਲਾਏ ਜਾਂਦੇ ਆ।
ਹੂੰ। ਜੀ।
ਮੀਂਹ ਦੁਪਹਿਰੇ ਗਰਮੀ ਉਦੋਂ ਜ਼ਿਆਦਾ ਹੁੰਦੀ ਹੈ ਅਤੇ ਉਹਦੇ ਵਾਸਤੇ ਇਹਨੂੰ ਠੰਡ ਦਿੱਤੀ ਜਾਵੇ ਪਾਣੀ ਵਾਸਤੇ।
ਠੀਕ ਹੈ। ਇਹ ਹੁੰਦੀ ਠੰਡ ਦੇ ਵਿੱਚ ਹੀ ਆ।
ਹਾਂ, ਥੋੜ੍ਹਾ ਮੌਸਮ ਠੰਡਾ ਲੱਭਦੀ ਹੈ ਜੀ।
ਠੰਡਾ ਚਾਹੀਦਾ ਮੌਸਮ ਇਹਨੂੰ।
ਅਤੇ ਉਹਦੇ ਉਸ ਤੋਂ ਬਾਅਦ ਬਾਈ ਜੀ ਫਿਰ ਇੱਕ ਮਹੀਨੇ ਬਾਅਦ ਆਪਾਂ ਇਹ 'ਤੇ ਮਲਚਿੰਗ ਸ਼ੀਟ ਆ ਤੁਸੀਂ ਦੇਖਿਓ ਜਿਹੜੀ ਪਾਈ ਹੈ, ਇਹ ਵਿਛਾ ਕੇ ਬੂਟੇ ਵਿੱਚੋਂ ਪਾੜ ਪਾੜ ਕੇ ਬਾਹਰ ਕੱਢ ਕੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਜਦੋਂ ਮੌਸਮ ਠੰਡਾ ਹੋ ਜਾਂਦਾ।
ਹਾਂ, ਦੇਖੀਏ। ਹੂੰ। ਠੀਕ ਹੈ। ਇਹ ਜਿੱਦਾਂ ਬੂਟੇ ਦੇ ਫਾਸਲਾ ਆਪਸ ਦੇ ਵਿੱਚ ਕਿੰਨਾ ਕੁ ਰੱਖਣਾ ਪੈਂਦਾ?
ਹਾਂਜੀ ਬਾਈ, ਤਕਰੀਬਨ ਫੁੱਟ ਸਵਾ ਫੁੱਟ 'ਤੇ ਆਪਣੇ ਲੱਗੀ ਹੋਈ ਆ ਬਾਈ ਜੀ।
ਠੀਕ ਹੈ। ਇਹ ਜ਼ਰੂਰੀ ਹੈ ਜਾਂ ਕਿਵੇਂ ਵੀ ਲਾ ਸਕਦੇ ਆ?
ਹਾਂਜੀ ਬਾਈ। ਨਹੀਂ, ਲਾ ਤਿੰਨ ਲਾਈਨਾਂ ਲੱਗੀਆਂ ਹੋਈਆਂ, ਤਿੰਨ ਲਾਈਨਾਂ ਹੀ ਲਾਉਣੇ ਜ਼ਿਆਦਾ ਆਪਾਂ।
ਹੂੰ।
ਡਰਿਪ ਸਿਸਟਮ ਜਿਹੜਾ ਕੋਈ ਡਰਿਪ ਆ ਬਈ ਫੁੱਟ 'ਤੇ ਆ, ਕੋਈ ਸਵਾ ਫੁੱਟ 'ਤੇ ਆ, ਉਹਨੇ ਬੂਟੇ ਨੂੰ ਜਿੱਥੇ ਪਾਣੀ ਦੇਣਾ ਫੁੱਟ ਕੁ 'ਤੇ, ਇਹ ਉਹ ਅੰਦਾਜ਼ਾ ਫੁੱਟ 'ਤੇ ਚੱਲਦਾ ਬੂਟਾ ਬਾਈ।
ਹਾਂ, ਠੀਕ ਹੈ। ਹੂੰ।
ਹਾਂਜੀ,
ਜਿਵੇਂ ਤੁਸੀਂ ਕਿਹਾ ਕਿ ਪੰਜ ਲੱਖ ਰੁਪਏ ਖਰਚਾ ਆਇਆ, ਕੋਈ ਇਹਦੇ ਵਿੱਚ ਸਰਕਾਰੀ ਤੌਰ ਤੇ ਮਦਦ ਮਿਲਦੀ ਹੈ ਜੇ ਕਿਸਾਨ ਚਾਹਣ ਆਪ ਖੁਦ ਕਰ ਰਹੇ ਕੰਮ ਵੀ, ਸਬਸਿਡੀ ਵਗੈਰਾ ਆਉਂਦੀ ਹੈ ਇਹਦੇ ਵਿੱਚ?
ਸਰਕਾਰ ਦੀ ਤਾਂ ਬਹੁਤ ਵੱਡੀ ਸਬਸਿਡੀ ਹੈ ਬਾਈ ਜੀ, ਹੈਗੀ ਆ ਸਰਕਾਰ ਦੀ ਸਬਸਿਡੀ।
ਹੂੰ।
ਪਹਿਲਾਂ ਆਪਾਂ ਸ਼ੁਰੂ ਹੋ ਜਾਈਏ ਪਲਾਂਟ 'ਤੇ, ਪਲਾਂਟਾਂ 'ਤੇ ਹੈਗੀ ਆ, ਪਲਾਂਟਾਂ 'ਤੇ ਹੈਗੀ ਆ।
ਠੀਕ ਹੈ।
ਪਲਾਂਟਾਂ ਤੋਂ ਬਾਅਦ ਆ ਜਾਈਏ ਬਾਈ ਜੀ ਆਪਾਂ ਡਰਿਪ ਮੇਰੀ ਇਰੀਗੇਸ਼ਨ ਦੀ ਵੀ ਮਿਲੀ ਆਪਾਂ ਨੂੰ, ਉਹ 'ਤੇ ਨੱਬੇ ਪਰਸੈਂਟ ਸਬਸਿਡੀ ਛੋਟੇ ਜ਼ਿਮੀਂਦਾਰ ਵਾਸਤੇ ਉਹ ਆਪਾਂ ਨੂੰ ਮਿਲੀ ਹੈ, ਉਹ 'ਚ ਕੋਈ ਦੋ ਰਾਏ ਨਹੀਂ।
ਠੀਕ ਹੈ। ਠੀਕ ਹੈ। ਮਿਲੀ ਆ ਉਹ। ਉਹ ਕੇਂਦਰ ਸਰਕਾਰ ਵੱਲੋਂ ਕਿ ਪੰਜਾਬ ਵੱਲੋਂ?
ਨਹੀਂ, ਪੰਜਾਬ ਪੰਜਾਬ ਸਰਕਾਰ ਵੱਲ, ਹਾਂਜੀ, ਉਹ ਮਿਲੀ ਹੈ।
ਪੰਜਾਬ ਸਰਕਾਰ ਵੱਲੋਂ ਹੈ। ਠੀਕ ਹੈ।
ਫਿਰ ਦੂਜੀਆਂ ਸਬਸਿਡੀਆਂ ਵੀ ਪੰਜਾਬ ਸਰਕਾਰ ਦੀਆਂ, ਭਾਵੇਂ Strawberry ਦਾ ਪਲਾਂਟ ਖਰੀਦਦੇ ਉਹਦੇ ਉੱਤੇ ਵੀ ਹੈਗੀ ਆ, ਅਤੇ ਪਰ ਉਸ ਤੋਂ ਬਾਅਦ ਜਿਹੜੀ ਆਪਾਂ ਮਲਚਿੰਗ ਸ਼ੀਟ ਪਾਈ ਹੈ ਇਹਦੇ ਉੱਤੇ ਵੀ ਸਬਸਿਡੀ ਹੈਗੀ ਆ।
ਹੂੰ। ਹੂੰ। ਹੂੰ।
ਜਿਹੜਾ ਆਪਾਂ ਲੋ ਟਰਨਿੰਗ ਕੀਤਾ ਇਹਦੇ ਉੱਤੇ ਵੀ ਸਬਸਿਡੀ ਹੈਗੀ ਆ,
ਅੱਛਾ, ਹਰ ਇੱਕ ਚੀਜ਼ ਤੇ ਸਬਸਿਡੀ ਹੈਗੀ ਹੈ।
ਹੈਗੀ ਆ।
ਠੀਕ ਹੈ।
ਹਾਂਜੀ, ਅਤੇ ਪਰ ਆਪਾਂ ਨੂੰ ਨਹੀਂ ਮਿਲੀ।
ਤੁਹਾਨੂੰ ਕਿਉਂ ਨਹੀਂ ਮਿਲੀ?
ਅਫਸਰ ਸ਼ਾਹੀ ਬਹੁਤ ਮਾੜੀ ਆ ਬਾਈ, ਪਹਿਲਾਂ ਹਿੱਸਾ ਮੰਗਦੇ ਆ ਬਾਈ,
ਅੱਛਾ। ਅੱਛਾ, ਹਿੱਸਾ ਇਹਦੇ ਵਿੱਚੋਂ ਵੀ ਹਿੱਸਾ ਮਿਲਦਾ।
ਇਹ ਹਿੱਸਾ ਮੰਗਦੇ ਆ ਬਾਈ ਜੀ, ਠੀਕ ਆ। ਬਾਕੀ ਜਿਹੜੇ ਸਾਡੇ ਅਫਸਰ ਬਾਗਬਾਨੀ ਦੇ ਵਿੱਚ ਫਿਰੋਜ਼ਪੁਰ 'ਚ ਬੈਠੇ ਆ, ਉਹ ਲੋਕਲ ਹੋਣ ਕਰਕੇ ਆਪਦੇ ਰਿਸ਼ਤੇਦਾਰਾਂ 'ਤੇ ਇੱਕ ਸਹੀ ਸੀਮਤ ਹੈ, ਪਹਿਲ ਪਹਿਲ ਉਹਨਾਂ ਦੇ ਆਪ ਆਪਦੇ ਰਿਸ਼ਤੇਦਾਰਾਂ ਨੂੰ ਦਿੰਦੇ ਆ ਹਰੇਕ ਚੀਜ਼ ਦੀ ਸਬਸਿਡੀ ਦੀ।
ਹੂੰ। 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 ਠੀਕ ਹੈ।
ਹਾਂ, ਪਿੱਛੇ ਜੇ ਸਾਡੇ ਬਾਈ ਚਿੱਲੀ ਦੇ ਵਿੱਚ ਬਹੁਤ ਤਕੜਾ ਘਟਾਲਾ ਹੋਇਆ, ਉਹਦੇ ਕਾਰਨ ਬਹੁਤ ਵੱਡਾ ਵੀ ਜਿਹੜੀ ਆ ਲੋ ਟਰਨਿੰਗ 'ਤੇ ਆਈ ਆ, ਜਿੰਨੇ ਮਾਈਕਰੋਨ ਦਾ ਸਰਕਾਰ ਕਹਿੰਦੀ ਲਿਫਾਫਾ ਪਵੇ, ਉਹ ਲਿਫਾਫਾ ਹੀ ਹੈ ਨਹੀਂ।
ਹੂੰ।
ਠੀਕ ਹੈ।
ਅੱਜ ਕੋਈ ਵੀ ਟੀਮ ਭੇਜ ਕੇ ਸਰਕਾਰ ਚੈੱਕ ਕਰਾ ਸਕਦੀ ਸਾਡੇ ਖੇਤਾਂ 'ਚ।
ਅੱਛਾ।
ਉਹ ਸਾਡੀ ਮਿਲੀ ਭੁਗਤੀ ਚੱਲਦੀ ਹੈ ਬਾਈ ਜੀ, ਤੇ ਆਪਾਂ ਨੂੰ ਸਬਸਿਡੀ ਦੀਆਂ ਫਾਈਲ ਫੜਨ ਤੋਂ ਵੀ ਮਨਾ ਕਰਤਾ।
ਹੂੰ। ਅੱਛਾ, ਫਾਈਲ ਹੀ ਨਹੀਂ ਫੜੀ ਤੁਹਾਡੀ?
ਹਾਂ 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 ਐਚ ਡੀ ਓ ਤਾਂ ਭਾਵੇਂ ਬਲਕਾ ਇੱਕ ਜਿਹੜਾ ਸਾਡੇ ਡਿਪਟੀ ਡਾਇਰੈਕਟਰ ਲਾਇਆ, ਮੈਂ ਬਾਈ ਜੀ ਪੰਜ ਪੜ੍ਹਿਆ।
ਹੂੰ।
ਜਿਹੜਾ ਸਾਡੇ ਐਚ ਡੀ ਐਚ ਡੀ ਤਾਂ ਹੈਗਾ ਹੀ ਹੈਗਾ ਜੀ, ਇੱਕ ਜਿਹੜਾ ਸਾਡੇ ਡਿਪਟੀ ਡਾਇਰੈਕਟਰ ਬੈਠੇ ਆ ਬਾਗਬਾਨੀ ਦੇ, ਉਹ ਆਈ ਆ ਮੇਰੇ ਨਾਲੋਂ ਵੀ ਨੌਲੇਜ ਹੈ ਨਹੀਂ।
ਹੂੰ।
ਮੇਰੇ ਨਾਲ ਕਿਸੇ ਦਿਨ ਬਿਠਾ ਕੇ ਇੰਟਰਵਿਊ ਕਰ ਲਿਓ, ਜਿੰਨੀ ਪੰਜ ਪੜ੍ਹੇ ਨੂੰ ਨੌਲੇਜ ਆ ਉਨੀ ਹੋਵੇ, ਪਤਾ ਹੀ ਕੁਛ ਨਹੀਂ ਬਾਈ ਜੀ।
ਹੂੰ। ਅੱਛਾ।
ਬਸ ਤਨਖਾਹਾਂ ਤੱਕ ਸੀਮਤ ਆ ਗੱਲ। ਉਹਨੂੰ ਪੁੱਛ ਲਓ ਫਿਰੋਜ਼ਪੁਰ ਤੋਂ ਵਿੱਚ ਸਟ੍ਰਾਬੇਰੀ ਕਿੱਥੇ ਲੱਗੀ ਅੱਜ, ਡਿਪਟੀ ਡਾਇਰੈਕਟਰ ਨੂੰ ਪੁੱਛ ਲਓ ਬਾਗ ਬੇਰੀ ਦਾ ਕਿੱਥੇ ਲੱਗਿਆ, ਪਤਾ ਹੀ ਨਹੀਂ ਬਾਈ ਜੀ।
ਹਾਂ। ਹੂੰ। ਹੂੰ।
ਕੱਲੀਆਂ ਤਨਖਾਹਾਂ ਤੱਕ ਕੰਮ ਸੀਮਤ ਆ।
ਨਹੀਂ, ਜਿਵੇਂ ਫਿਰ ਸਰਕਾਰ ਕਹਿੰਦੀ ਹੈ ਕਿ ਵਿਦੇਸ਼ਾਂ ਨੂੰ ਨਾ ਜਾਓ ਹਨਾ, ਵੀ ਇੱਥੇ ਰਹਿ ਕੇ ਆਪਦਾ ਕੰਮ ਕਰੋ, ਫਿਰ ਸਰਕਾਰ ਧਿਆਨ ਨੂੰ ਤਾਂ ਦੇਣਾ ਚਾਹੀਦਾ ਸਰਕਾਰ ਨੂੰ ਵੀ ਇੱਧਰਲੇ ਪਾਸੇ।
ਹਾਂਜੀ ਬਈ, ਸਰਕਾਰ ਸਰਕਾਰ ਦਾ ਹੁਕਮ ਚੰਡੀਗੜ੍ਹ ਤੱਕ ਸੀਮਤ ਆ, ਇੱਥੇ ਜ਼ਿਲ੍ਹੇ ਦੇ ਵਿੱਚ ਲਾਗੂ ਨਹੀਂ ਹੁੰਦੇ, ਥੱਲੇ ਲਾਗੂ ਕੋਈ ਸਰਕਾਰ ਨਹੀਂ।
ਅੱਛਾ। ਹੂੰ।
ਮੈਂ ਤਾਂ ਜੌੜਾ ਮਾਜਰਾ ਸਾਹਿਬ ਨੂੰ ਕਹਿੰਦਾ, ਤੁਹਾਡੇ ਚੈਨਲ ਰਾਹੀਂ ਸੀ ਐਮ ਸਾਹਿਬ ਭਗਵੰਤ ਮਾਨ ਸਾਹਿਬ ਨੂੰ ਕਹਿੰਦਾ ਵੀ ਸਾਡੇ ਜ਼ਿਲ੍ਹੇ ਦੀ ਜਾਂਚ ਕਰਾਓ, ਅਸੀਂ ਸਬੂਤ ਦਿੰਦੇ ਹਾਂ, ਸਾਰੇ ਸਾਰੇ ਸਬੂਤ ਦਿਓ।
ਹੂੰ। ਹੂੰ।
ਅਫਸਰਸ਼ਾਹੀ ਵੇਖੋ ਕੀ ਕਰਦੀ ਹੈ, ਕਿੰਨੇ ਕੈਂਪ ਕਾਗਜ਼ਾਂ ਦੇ ਵਿੱਚ ਲੱਗ ਜਾਂਦੇ ਆ, ਕੀ ਹੁੰਦਾ ਸੀ ਖੇਤਾਂ ਦੇ ਵਿੱਚ। ਕਦੇ ਖੇਤ ਵਿੱਚ ਸਾਡੇ ਮੈਂ ਪੱਚੀ ਸਾਲ ਹੋ ਗਏ ਬਾਗ ਲੱਗੇ ਨੂੰ ਬਾਈ ਜੀ, ਮੇਰੇ ਡੈਡੀ ਦੇ ਨਾਂ ਤੇ ਜਾਂ ਮੇਰੇ ਨਾਂ ਤੇ ਸਬਸਿਡੀ ਚੈੱਕ ਕਰ ਲਓ, ਇੱਕ ਸੋਲਾਂ ਹਜ਼ਾਰ ਰੁਪਏ ਦੀ ਸਰਕਾਰ ਨੇ ਸਬਸਿਡੀ ਆਈ ਆ, ਅੱਜ ਤੱਕ ਕਦੇ ਸਬਸਿਡੀ ਨਹੀਂ ਮਿਲੀ ਸਾਨੂੰ।
ਹੂੰ। ਅੱਛਾ। ਜਿਹੜਾ ਤੁਸੀਂ ਫਿਰ ਪੰਜ ਲੱਖ ਪੱਲਿਓਂ ਕੀਤਾ ਸਾਰਾ ਕਰ?
ਪੱਲਿਓਂ ਪੱਲਿਓਂ ਬਾਈ ਜੀ, ਪੱਲਿਓਂ।
ਅੱਛਾ, ਚਲੋ ਸਬਸਿਡੀ ਨੂੰ ਆਪਾਂ ਪਾਸੇ ਰੱਖਦੇ ਹਾਂ ਇੱਕ ਵਾਰ।
ਹਾਂਜੀ
ਜੇ ਪੰਜ ਲੱਖ ਤੁਸੀਂ ਪੱਲਿਓਂ ਕੀਤਾ, ਕੋਈ ਸੋਚ ਕੇ ਕੀਤਾ ਹੋਣਾ ਵੀ ਚਲੋ ਕਮਾਈ ਕਮਾਈ ਹੁੰਦੀ ਇਹਦੇ ਵਿੱਚ ਵਾਕਈ?
ਹਾਂਜੀ, ਕਮਾਈ ਤਾਂ ਹੈਗੀ ਆ ਬਾਈ ਜੀ।
ਕਿੰਨੇ ਕੁ ਕਮਾਈ, ਮਤਲਬ ਜੇ ਕੋਈ ਕਿਸਾਨ ਸ਼ੁਰੂ ਕਰਨਾ ਚਾਹੁੰਦਾ ਉਹ ਕਿੰਨੀ ਕਮਾਈ ਕਰ ਸਕਦਾ ਇਹਦੇ ਵਿੱਚ?
ਬਾਈ ਪੰਜ ਪੰਜ ਲਾਇਆ ਕੋਈ ਢਾਈ ਤਿੰਨ ਚਾਰ ਤਾਂ ਬਚੂਗਾ।
ਠੀਕ ਹੈ।
ਹਾਂ, ਇਹ ਤਾਂ ਹੈ ਨਹੀਂ। ਕਣਕ ਹੁਣ ਆਪਾਂ ਚਾਲੀ ਹਜ਼ਾਰ ਦੀ ਵੱਢ ਕੇ ਸਬਰ ਕਰ ਲੈਂਦੇ ਹਾਂ, ਪਰ ਰਿਸਕ ਇਹਦੇ ਵਿੱਚ ਬਹੁਤ ਵੱਡਾ।
ਹੂੰ।
ਰਿਸਕ ਤਾਂ ਹਰੇਕ ਚੀਜ਼ ਆ, ਜਿਵੇਂ ਤੁਸੀਂ ਗੱਲ ਕੀਤੀ ਸ਼ੁਰੂ 'ਚ ਪੱਚੀ ਲੱਖ ਲਾ ਕੇ ਬਾਹਰ ਜਾਣਾ, ਉਹ ਵੀ ਰਿਸਕ ਹੈ।
ਹਾਂ।
ਉੱਥੇ ਕੰਮ ਮਿਲੇ ਨਾ ਮਿਲੇ, ਬੰਦਾ ਸਿਰੇ ਪਹੁੰਚੇ ਨਾ ਪਹੁੰਚੇ, ਰਿਸਕ ਹੈ।
ਹੂੰ।
ਮੈਂ ਉੱਥੇ ਨਾ ਜਾਣ ਦੀ ਬਜਾਏ ਪੰਜ ਲੱਖ ਇੱਥੇ ਲਾ ਕੇ ਆਪਦਾ ਸ਼ੁਰੂ ਕੀਤਾ।
ਹੂੰ।
ਠੀਕ ਹੈ ਬਾਈ ਜੀ, ਰਿਸਕ ਤਾਂ ਹਰੇਕ ਚੀਜ਼ ਤੇ। ਮੈਂ ਰਾਤ ਨੂੰ ਸੁੱਤਾ ਹੋ ਸਕਦਾ ਸੁਬਾਹ ਨਾ ਉੱਠਾਂ, ਸਹੀ ਹੈ, ਰਿਸਕ ਹੈ ਸੌਣ ਦੇ ਵਿੱਚ, ਪਰ ਕੀਤਾ ਤੇ ਪਰ ਕੋਈ ਮੰਨ ਲਓ ਕਣਕ ਜੇ ਮੈਂ ਇੱਥੇ ਇਸੇ ਕਿੱਲੇ ਦੇ ਵਿੱਚ ਬੀਜੀ ਹੁੰਦੀ ਤਾਂ ਚਾਲੀ ਹਜ਼ਾਰ ਦੀ ਵੱਢਣੀ ਸੀ, ਤੇ ਅੱਜ ਜੇ ਮੈਨੂੰ ਦੋ ਲੱਖ ਦੀ ਕੋਈ ਤਿੰਨ ਲੱਖ ਦੀ ਆਸ ਹੈਗੀ ਹੈ।
ਹੂੰ, ਬਿਲਕੁਲ। ਹਾਂ। ਆਸ ਹੈਗੀ ਆ।
ਹਾਂਜੀ,
ਇਹ ਮਤਲਬ ਸਾਲ ਦੀ ਕਮਾਈ ਹੈ?
ਇਹ ਬਾਈ ਇਹ ਛੇ ਸੱਤ ਕੁ ਮਹੀਨੇ ਦੀ ਖੇਤੀ ਹੈ ਖੇਤੀ।
ਛੇ ਸੱਤ ਮਹੀਨੇ ਦੀ ਖੇਤੀ ਹੁੰਦੀ ਹੈ ਇਹਦੀ।
ਹਾਂਜੀ ਹਾਂਜੀ। ਇਸ ਤੋਂ ਬਾਅਦ ਸਟ੍ਰਾਬੇਰੀ ਦੇ ਵਿੱਚ ਹੀ ਆਪਾਂ ਫਰਵਰੀ ਦੇ ਵਿੱਚ ਮਿਰਚ ਟਰਾਂਸਪਲਾਂਟ ਹੀ ਹੋ ਜਾਣੀ ਹੈ, ਇਹਨਾਂ ਬੈੱਡਾਂ ਦੇ ਉੱਪਰ ਹੀ ਲਾ ਦੇਣੀ ਹੈ।
ਅੱਛਾ, ਇਹਦੇ ਵਿੱਚ ਹੀ ਲੱਗ ਜਾਂਦੀ ਹੈ। ਠੀਕ ਹੈ।
ਹਾਂ, ਉਹ ਕੁਛ ਨਹੀਂ ਕਰਨਾ, ਕੱਲੀ ਪਨੀਰੀ ਲਿਆ ਕੇ ਪੰਜ ਸੱਤ ਹਜ਼ਾਰ ਦੀ ਜਾਂ ਆਪਦਾ ਬੀਜ ਬੀਜ ਕੇ ਮਿਰਚ ਲੱਗ ਜਾਣੀ, ਉਹ ਇਸੇ ਚੀਜ਼ ਦੇ ਉੱਤੇ ਮਿਰਚ ਤਿਆਰ ਹੋ ਜਾਣੀ।
ਹੂੰ। ਠੀਕ ਹੈ। ਤੇ ਜਿਹੜਾ ਇਹਦੇ ਬੂਟੇ ਮਤਲਬ ਇਹ ਕਿੰਨੇ ਕੁ ਸਮਾਂ ਚੱਲਦੇ ਆ ਕਿ ਇਹ ਨਸ਼ਟ ਹੋ ਜਾਂਦੇ ਬਾਅਦ ਚ?
ਇਹ ਮਾਰਚ ਲਾਸਟ ਵੀਕ ਤੱਕ ਬਈ ਸਮਾਂ, ਉਦੋਂ ਗਰਮੀ ਟੈਂਪਰੇਚਰ ਵੱਧ ਜਾਂਦਾ, ਉਦੋਂ ਖਤਮ ਹੋ ਜਾਂਦਾ।
ਉਦੋਂ ਖਤਮ ਹੋ ਜਾਂਦੇ, ਵੀ ਠੰਡ ਠੰਡ ਦੇ ਵਿੱਚ ਹੁੰਦੀ ਹੈ ਜਾਂ ਇਹ।
ਜੀ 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 ਜੀ
ਠੀਕ ਹੈ। ਜਿਵੇਂ ਆਪਾਂ ਗੱਲ ਕਰ ਰਹੇ ਸੀ ਵਿਦੇਸ਼ ਦੀ ਹਨਾ, ਕਿ ਪੱਚੀ ਲੱਖ ਲਾ ਕੇ, ਜਿਵੇਂ ਫਲ ਤਾਂ ਹੈਗਾ ਇਹ ਕੈਲੀਫੋਰਨੀਆ, ਤੁਸੀਂ ਕਿਹਾ ਕਿ ਪੁਰਾਣਾ ਪਿੱਛੋਂ ਕੈਲੀਫੋਰਨੀਆ ਇਹਦਾ ਪਿੱਛਾ ਜੇ ਆਪਾਂ ਗੱਲ ਕਰੀਏ, ਵੀ ਤੁਸੀਂ ਤੁਸੀਂ ਤੁਹਾਡੇ ਜਵਾਕ ਵੀ ਹੋਣਗੇ ਹਨਾ, ਉਹ ਬਾਹਰ ਬੂਰ ਭੇਜਿਆ ਉਹਨਾਂ ਨੂੰ ਕਿ ਨਹੀਂ?
ਜੀ ਜੀ ਹਾਂ ਹਾਂ ਜੀ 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 ਜੀ। ਬੱਚੇ ਨਹੀਂ ਨਹੀਂ, ਪੜ੍ਹ ਰਹੇ ਬੱਚੇ ਛੋਟੇ, ਪਰ ਮੈਂ ਮੇਰਾ ਬੇਟਾ ਬੇਟੀ ਹੈ ਖੇਤ ਹੀ ਹੁੰਦੇ ਨਾਲ ਨਾਲ।
ਪੜ੍ਹ ਰਹੇ ਆ ਬੱਚੇ ਛੋਟੇ ਆ, ਨਾਲ ਹੀ ਹੁੰਦੇ ਆ।
ਹਾਂ ਬਈ, ਖੇਤ ਦਾ ਸ਼ੌਂਕ ਪਾਇਆ। ਟਰੈਕਟਰ ਮੇਰਾ ਬੱਚਾ ਹਜੇ ਛੇ ਸੱਤਵੀਂ ਕਲਾਸ 'ਚ ਹੈ, ਤੇ ਪਰ ਮੈਂ ਉਹਨੂੰ ਖੇਤ ਦਾ ਹੀ ਪਾਇਆ ਹੋਇਆ।
ਹੂੰ। ਹੂੰ।
ਜਦੋਂ ਵੀ ਫ੍ਰੀ ਹੁੰਦਾ ਸੀ ਖੇਤ ਸਟ੍ਰਾਬੇਰੀ ਤੜਾਉਂਦਾ, ਨਾਲ ਪੈਕਿੰਗ ਕਰਾਉਂਦਾ। ਇੱਥੋਂ ਤੱਕ ਕਿ ਟਰੈਕਟਰ ਦੀ ਵੀ ਸਾਰੀ ਟ੍ਰੇਨਿੰਗ ਦੇ ਰੱਖੀ ਹੈ ਵੀ ਟਰੈਕਟਰ ਟਰੂਕਟਰ ਨਾਲ ਚਲਵਾਉਂਦਾ, ਬਾਹਰ ਨਹੀਂ ਭੇਜਣਾ।
ਠੀਕ ਹੈ।
ਬਾਹਰ ਨਹੀਂ ਭੇਜਣਾ। ਬਾਹਰ ਜਿਵੇਂ ਆਪਾਂ ਕਹਿ ਰਹੇ ਸੀ ਪਹਿਲਾਂ ਕਿ ਬਾਹਰ ਜਾ ਕੇ ਲੋਕ ਸਟ੍ਰਾਬੇਰੀ ਇਹ ਤੋੜ ਸਕਦੇ ਆ, ਹਨਾ, ਜਿਵੇਂ ਜਿਹੜਾ ਆਪਾਂ ਕੀਤਾ ਵੀ ਉਹ ਬਾਹਰ ਇਹ ਕਹਿੰਦੇ ਕਿ ਬੇਰੀਆਂ ਤੋੜਦੇ ਆ, ਜਿਵੇਂ ਅਕਸਰ ਹੀ ਕਹਿੰਦੇ ਆ।
ਹਾਂ ਬਾਈ ਜੀ, ਬਾਈ ਜੀ ਮੈਂ ਨਾ ਪ੍ਰਮਾਤਮਾ ਨੂੰ ਆਪਾਂ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ, ਜੇ ਮੈਂ ਇੱਥੇ ਪੰਜ ਲੱਖ ਲਾਇਆ ਤਾਂ ਮੈਂ ਅੱਜ ਕਈ ਪਰਿਵਾਰਾਂ ਨੂੰ ਇੱਥੇ ਰੁਜ਼ਗਾਰ ਦੇ ਰਿਹਾ।
ਹਾਂ ਹੂੰ ਹਾਂ
ਜੇ ਮੇਰੇ ਮੈਨੂੰ ਵੀ ਦੋ ਪੈਸਿਆਂ ਦੀ ਆਸ ਤਾਂ ਮੇਰੇ ਕਰਕੇ ਕਈ ਪਰਿਵਾਰਾਂ ਦੇ ਚੁੱਲ੍ਹੇ ਵੀ ਚੱਲਦੇ।
ਬਿਲਕੁਲ।
ਠੀਕ ਹੈ ਬਾਈ ਜੀ, ਜਦੋਂ ਦੀ ਸਟ੍ਰਾਬੇਰੀ ਲਾਈ ਆ ਉਦੋਂ ਤੱਕ ਜਾਂ ਛੇ ਪੰਜ ਛੇ ਮਹੀਨੇ ਇਹਦੇ ਵਿੱਚੋਂ ਕਈ ਸੱਤ ਅੱਠ ਬੰਦੇ ਮੇਰੇ ਕੋਲੇ ਕੰਮ ਕਰਦੇ ਆ। ਹਾਂ, ਰੁਜ਼ਗਾਰ ਵੀ ਦਿੱਤਾ।
ਰੁਜ਼ਗਾਰ ਵੀ ਦਿੱਤਾ ਹੋਇਆ।
ਉਹ ਮੈਨੂੰ ਜੇ ਮੇਰੀ ਮੈਨੂੰ ਕਮਾਈ ਦੀ ਆਸ ਆ ਤਾਂ ਗਾਂਹ ਉਹ ਗਰੀਬਾਂ ਨੂੰ ਵੀ ਆਸ ਹੈ।
ਹੂੰ
ਜੇ ਮੈਂ ਇੱਥੋਂ ਚਲਾ ਇਹ ਜੋ ਕਰਦਾ ਪਰਮਾਤਮਾ ਕਰਦਾ, ਵਧੀਆ ਕਰਦਾ।
ਬਿਲਕੁਲ।
ਹਾਂਜੀ, ਮੈਂ ਉੱਥੇ ਕਿਸੇ ਦੇ ਥੱਲੇ ਜਾ ਕੇ ਵੀ ਕੰਮ ਕਰਨਾ ਜੀ।
ਹੂੰ ਵੀ ਉਹੀ ਆ ਵੀ ਇਹ ਬੇਰੀਆਂ ਆਪਾਂ ਕਿਸੇ ਦੀਆਂ ਤੋੜਦੀਆਂ, ਆਪਦੀਆਂ ਕਿਉਂ ਨਹੀਂ ਤੋੜਦੇ ਲੋਕ ਇੱਥੇ?
ਹਾਂਜੀ ਹਾਂ ਜੀ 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 ਨਹੀਂ, ਕਰਨ ਨੂੰ ਤਿਆਰ ਆ ਨੌਜਵਾਨ ਬਾਈ ਜੀ, ਪਰ ਸਰਕਾਰ ਜੋ ਕਰ ਰਹੀ ਆ ਪਰ ਉੱਥੋਂ ਤੱਕ ਹੀ ਸੀਮਤ ਆ, ਹੁਕਮ ਚੰਡੀਗੜ੍ਹ ਤੱਕ, ਥੱਲੇ ਲਾਗੂ ਨਹੀਂ ਹੁੰਦੇ।
ਹਾਂ ਹੂੰ
ਤੁਸੀਂ ਆਏ ਆ ਤੁਹਾਡੇ ਚੈਨਲ ਵੱਲੋਂ ਅੱਜ ਫੋਨ ਲਾ ਲਓ ਡਿਪਟੀ ਡਾਇਰੈਕਟਰ ਨੂੰ, ਪੁੱਛ ਲਓ ਕਿ ਜੌੜਾ ਮਾਜਰਾ ਸਾਹਿਬ ਨੂੰ ਕਰ ਲਓ, ਇਹਨਾਂ ਨੂੰ ਕਰਾ ਲਓ ਵੀ ਉਹਨਾਂ ਕਾ ਸਟ੍ਰਾਬੇਰੀ ਫਿਰੋਜ਼ਪੁਰ 'ਚ ਕਿੱਥੇ ਲੱਗੀ, ਪਤਾ ਹੀ ਨਹੀਂ ਬਾਈ ਜੀ, ਜਿਹੜੇ ਅਫਸਰ ਕੁਰਸੀਆਂ 'ਤੇ ਬੈਠੇ ਆ।
ਜੀ। ਅੱਛਾ, ਇੰਨਾ ਨਹੀਂ ਪਤਾ ਉਹਨਾਂ ਨੂੰ।
ਹਾਂਜੀ, ਨਾ ਨਾ ਪਤਾ ਹੀ ਨਹੀਂ ਜੀ।
ਹੂੰ ਜਿਵੇਂ ਹੋਰ ਮੰਨ ਲਓ ਕਿਸਾਨ ਕਣਕ ਝੋਨੇ ਦੇ ਵਿੱਚ ਉਲਝੇ ਆ, ਉਹ ਕੀ ਲੱਗਦਾ ਵੀ ਉਹ ਕਿਉਂ ਨਹੀਂ ਇੱਧਰਲੇ ਪਾਸੇ ਆ ਰਹੇ?
ਹਾਂ
ਜਿਵੇਂ ਆਪਣੀ ਧਰਤੀ ਦੀ ਗੱਲ ਕੀਤੀ, ਪੰਜਾਬ ਦੀ ਧਰਤੀ ਕਹਿੰਦੇ ਅਜਿਹੀ ਹੈ ਵੀ ਇਹਦੇ ਵਿੱਚ ਕੁਝ ਮਰਜ਼ੀ ਉਗਾ ਲਓ, ਹਨਾ, ਉਹ ਫਿਰ ਕਿਉਂ ਨਹੀਂ ਇੱਧਰਲੇ ਪਾਸੇ ਆ ਰਹੇ?
ਹਾਂਜੀ
ਨਾਲੇ ਤਾਂ ਕੁਦਰਤ ਦਾ ਘਾਣ ਹੋ ਰਿਹਾ, ਪਾਣੀ ਖਤਮ ਹੋ ਰਿਹਾ, ਸਾਰਿਆਂ ਨੂੰ ਪਤਾ ਵੀ ਹੋ ਰਿਹਾ, ਪਰ ਉਹ ਇੱਧਰਲੇ ਪਾਸੇ ਕਿਉਂ ਨਹੀਂ ਆ ਰਹੇ?
ਬਾਈ ਜੀ, ਉਹਦੇ ਵਿੱਚ ਤੁਹਾਨੂੰ ਦੱਸ ਤਾਂ ਦਿੱਤੀ ਸਾਰੀ ਸਟੋਰੀ ਵੀ ਹੁਣ ਮੈਂ ਕੋਈ ਵੀ ਕੰਮ ਆ ਜਿੱਥੇ ਵੀ ਅਫਸਰਸ਼ਾਹੀ ਭਾਰੀ ਹੈ ਹਰੇਕ ਕਿਸਾਨ ਤੇ ਹਰੇਕ ਤੇ, ਭਾਵੇਂ ਕਣਕ ਦੇ ਗੜੇਮਾਰੀ ਹੋਈ ਮੁਆਵਜ਼ੇ ਦੀ ਗੱਲ ਕਰ ਲਈਏ, ਅਫਸਰਾਂ ਨੇ ਗਰ ਗਰਦੌਰੀ ਨਹੀਂ ਕੀਤੀ।
ਹੂੰ ਹੂੰ ਹੂੰ
ਮੇਰੇ ਬਾਗ ਦੀ ਬਾਗ ਦੀ ਬੇਰੀ ਦੀ ਗੱਲ ਕਰ ਲਈਏ, ਦੋ ਸਾਲ ਹੋ ਗਏ ਗੜੇਮਾਰੀ ਹੋ ਗਈ, ਨਹੀਂ ਮੈਨੂੰ ਮੁਆਵਜ਼ਾ ਮਿਲਿਆ।
ਹੂੰ
ਠੀਕ ਹੈ, ਅਫਸਰ ਗਰਦੌਰੀ ਕਰਨ ਤੋਂ ਵੀ ਕਤਰਾਉਂਦੇ ਆ, ਨਹੀਂ ਆਉਂਦੇ ਇੱਥੇ।
ਜੀ। ਕਿਤੇ ਇਹ ਇੱਕ ਇੱਕ ਚੀਜ਼ ਹੋਰ ਆ, ਕੁਝ ਲੋਕ ਕਹਿੰਦੇ ਆ ਜਾਂ ਅਸੀਂ ਪਹਿਲਾਂ ਵੀ ਸੁਣਦੇ ਆ, ਉਹ ਇਹ ਵੀ ਕਹਿ ਦਿੰਦੇ ਆ ਕਿ ਯਾਰ ਲੋਕ ਕੰਮ ਕਰਕੇ ਵੀ ਨਹੀਂ ਰਾਜੀ। ਜਿਵੇਂ ਤੁਸੀਂ ਕਿਹਾ ਕਿ ਇੱਥੇ ਪੂਰਾ ਧਿਆਨ ਰੱਖਣਾ ਪੈਂਦਾ ਨਾ ਇਹਦਾ, ਹਨਾ, ਵੀ ਜਿਵੇਂ ਹੁਣ ਕਣਕ ਝੋਨਾ ਉਹ ਉਹ ਕੁਝ ਸਮਾਂ ਲਾ ਕੇ ਕੁਝ ਸਮਾਂ ਧਿਆਨ ਰੱਖਣਾ, ਮੁੜ ਕੇ ਜਿਵੇਂ ਕਹਿ ਦਿੰਦੇ ਕਿ ਵਿਹਲੇ ਬੈਠੇ ਹੁੰਦੇ ਆ ਲੋਕ, ਹਨਾ, ਲੋਕ ਕੰਮ ਕਰਨ ਨੂੰ ਵੀ ਨਹੀਂ ਰਾਜੀ ਕਿਤੇ ਨਾ ਕਿਤੇ।
ਹਾਂਜੀ ਹਾਂਜੀ ਹਾਂਜੀ। ਸੋ ਨਹੀਂ ਨਹੀਂ ਕੰਮ ਕਰਨ ਨੂੰ ਰਾਜੀ ਬਾਈ, ਉਹਦੇ ਵਿੱਚ ਕਾਰਨ ਇਹ ਆ ਥੋੜ੍ਹਾ ਜਿਹਾ ਜੋ ਇਹ ਰਾਜੀ ਉਦੋਂ ਆ ਜਿਹੜੇ ਪਰਿਵਾਰ ਉੱਥੇ ਬਾਹਰ ਵੇਖ ਆਏ, ਕਈ ਮੁੰਡੇ ਵਾਪਸ ਆਏ ਆ, ਸਾਡੇ ਘਰਾਂ ਦਾ ਮੁੰਡਾ ਇੰਗਲੈਂਡ ਤੋਂ ਵਾਪਸ ਆਇਆ, ਉਹ ਇੱਥੇ ਆ ਕੇ ਖੇਤੀ ਕਰਨ ਲੱਗਿਆ।
ਹੂੰ ਹੂੰ ਠੀਕ ਹੈ।
ਉਹ ਬਾਈ ਜੀ ਉਹ ਕਾਰਨ ਉੱਥੇ ਜਦੋਂ ਦੇਖ ਲੈਂਦਾ ਜਾ ਕੇ ਵੀ ਉੱਥੇ ਬੈਠਿਆਂ ਨੂੰ ਨਹੀਂ ਮਿਲਣੀ, ਕਰਨਾ ਪਊਗਾ।
ਹਾਂ
ਹੁਣ ਮੈਨੂੰ ਲਾਉਣ ਤੋਂ ਪਹਿਲਾਂ ਡਰਾਉਂਦੇ ਸੀ ਤੂੰ ਪੰਜ ਲੱਖ ਲਾਉਣ ਲੱਗਿਆ ਜਾਂ ਕਰਦਾ, ਬਥੇਰਾ ਰਿਸਕ ਸੀਗਾ।
ਹੂੰ ਹੂੰ
ਤੇ ਬਾਈ ਜੀ ਹੁਣ ਮੰਡੀਕਰਨ ਕਿੱਥੇ ਕਰੇਗਾ, ਕੀ ਕਰੇਗਾ? ਜਦੋਂ ਬਾਈ ਜੀ ਘਰੋਂ ਤੁਰੀਏ ਉਦੋਂ ਸਾਰਾ ਕੁਝ ਹੁੰਦਾ, ਜਦੋਂ ਘਰੋਂ ਬਾਹਰ ਨਿਕਲ ਗਏ ਬਹੁਤ ਹੀ ਰਾਹ ਨਿਕਲਦੇ ਆ।
ਹਾਂ।
ਹਰੇ
ਤੇ ਫਿਰ ਜਿਵੇਂ ਮੰਡੀਕਰਨ ਦੀ ਗੱਲ ਕੀਤੀ ਵੀ ਇਹ ਫਿਰ ਕਿਵੇਂ ਕਰਦੇ ਹੋ ਮੰਡੀਕਰਨ ਇਹਦਾ?
ਹਜੇ ਤੱਕ ਤਾਂ ਬਾਈ ਲੋਕਲ ਮੰਡੀਆਂ ਦੇ ਵਿੱਚ ਆਪਣੇ ਕੋਲੇ ਵਿਆਹਾਂ ਦੇ ਆਰਡਰ, ਸ਼ਾਦੀਆਂ ਦੇ ਆਰਡਰ ਪੂਰੇ ਆ, ਵੀ ਮਾਲ ਪੋ ਕਰੀ ਜਾਂਦੇ ਬਾਈ, ਐਡਵਾਂਸ ਹੀ ਬੁਕਿੰਗ ਆ।
ਠੀਕ ਹੈ।
ਤੇ ਆਉਣ ਵਾਲੇ ਦਿਨਾਂ 'ਚ ਆਪਾਂ ਫਰੀਦਕੋਟ ਤੇ ਫਿਰੋਜ਼ਪੁਰ ਆਪਦੇ ਕਾਊਂਟਰ ਵੀ ਲਾ ਰਹੇ ਹਾਂ ਵੀ ਆਮ ਬੰਦੇ ਵਾਸਤੇ।
ਅੱਛਾ, ਹੁਣ ਐਡਵਾਂਸ ਚੱਲੀ ਜਾਂਦਾ ਕੰਮ ਹਜੇ?
ਹਾਂਜੀ, ਐਡਵਾਂਸ ਬੁਕਿੰਗ ਆ ਬਾਈ।
ਇਹ ਖੁਦ ਦੇ ਕਹਿੰਦੇ ਕਿ ਲੈ ਕੇ ਜਾਂਦੇ ਇੱਥੋਂ?
ਨਹੀਂ, ਲੈ ਵੀ ਕੇ ਵੀ ਜਾਂਦੇ ਪੈਲਸਾਂ ਵਾਲੇ ਵੀ ਜਾਂ ਵਿਆਹਾਂ ਵਾਲੇ, ਕੈਟਰਿੰਗ ਵਾਲੇ ਆਪ ਲੈ ਕੇ ਜਾਂਦੇ ਆ ਜੀ।
ਠੀਕ ਹੈ। ਨਾਲੇ ਤਾਂ ਲੈ ਕੇ ਜਾਂਦੇ ਆ, ਹਨਾ, ਨਾਲੇ ਕੰਮ ਫੁੱਲ ਹੈ, ਮਤਲਬ ਵੀ ਕਿਤੇ ਕਿਤੇ ਆਪਾਂ ਨੂੰ ਆਸ ਹੁੰਦੀ ਹੈ ਵੀ ਯਾਰ ਕੋਈ ਆਪਾਂ ਮੰਡੀਆਂ 'ਚ ਝੋਨਾ ਸੁੱਟਣ ਜਾਂਦੇ ਆ, ਹਨਾ, ਪਤਾ ਨਹੀਂ ਕਦੋਂ ਵਾਰੀ ਆਊ, ਵਿਕੂ ਕਿ ਨਾ, ਕਿਵੇਂ ਆ, ਖੁਦ ਲੈ ਕੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਕੰਮ ਫੁੱਲ ਹੈ ਜੀ। ਜੀ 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 ਨਹੀਂ ਜੀ, ਨਹੀਂ ਨਹੀਂ, ਇਹੋ ਜਿਹੀ ਕੋਈ ਸਮੱਸਿਆ ਨਹੀਂ। ਜੀ ਜੀ ਜੀ।
ਹਾਂ,
ਤੇ ਬਾਕੀ ਆਉਣ ਵਾਲਾ ਟਾਈਮ ਆ ਬਾਈ, ਹਰੇਕ ਬੰਦੇ ਦਾ ਫਰੂਟ ਆ, ਵਧੀਆ ਫਰੂਟ ਆ, ਹਰੇਕ ਬੱਚੇ ਵੀ ਚਾਹੁੰਦੇ ਆ, ਵਿਆਹਾਂ ਸ਼ਾਦੀਆਂ 'ਚ ਵੀ ਡਿਮਾਂਡ ਬਣ ਗਈ।
ਹੂੰ
ਜਿਵੇਂ ਜਿਵੇਂ ਫਰਕ ਪਹਿਲਾਂ ਥੋੜ੍ਹਾ ਜਿਹਾ ਸੀਗਾ, ਹੁਣ ਲੋਕ ਨਵੀਆਂ ਚੀਜ਼ਾਂ ਚਾਹੁੰਦੇ ਆ।
ਹੂੰ ਪਹਿਲਾਂ ਤਾਂ ਜਿਵੇਂ ਲੋਕ ਇਹਨੂੰ ਮਹਿੰਗਾ ਫਰੂਟ ਸਮਝਦੇ ਸੀਗੇ ਆਪਣੇ।
ਨਹੀਂ ਨਹੀਂ, ਹੁਣ ਤਾਂ ਆਮ ਨੋਰਮਲ ਵਾਲੀ ਗੱਲ ਹੀ ਆ ਬਾਈ, ਹਰੇਕ ਵਿਆਹ ਸ਼ਾਦੀ ਦੇ ਵਿੱਚ ਲਾ ਲਓ ਜਾਂ ਹਰੇਕ ਘਰੇ ਇਹਨੂੰ ਚੰਗਾ ਸ਼ੂਗਰ ਸ਼ਾਗਰ ਵਾਸਤੇ ਵੀ ਆਮ ਲੋਕ ਖਾਣਾ ਪਸੰਦ ਕਰਦੇ ਬਾਈ, ਵਧੀਆ।
ਹਾਂ ਹੂੰ ਵੈਸੇ ਕੀ ਰੇਟ ਵਿਕ ਜਾਂਦਾ ਫਰੂਟ ਇਹ?
ਅੱਜ ਦਾ ਰੇਟ ਬਾਈ ਸਾਢੇ ਕੁ ਚਾਰ ਸੌ ਤੋਂ ਲੈ ਕੇ ਸਾਢੇ ਕੁ ਪੰਜ ਸੌ ਦਾ ਦੋ ਕਿੱਲੋ ਦਾ ਡੱਬਾ ਹੈ।
ਦੋ ਕਿਲੋ ਦਾ ਡੱਬਾ ਢਾਈ ਢਾਈ ਤਿੰਨ ਸੌ ਰੁਪਏ ਕਿਲੋ ਮੰਨ ਲਓ, ਢਾਈ ਸੌ ਰੁਪਏ ਕਿਲੋ।
ਹਾਂਜੀ ਹਾਂਜੀ ਹਾਂ ਹਾਂਜੀ, ਢਾਈ ਸੌ ਰੁਪਏ ਕਿੱਲੋ ਮੰਨ ਕੇ ਚੱਲੋ।
ਤੁਹਾਡੇ ਤੋਂ ਖਰੀਦਦੇ ਕਿ ਅੱਗੇ ਵਿਕਦਾ?
ਨਹੀਂ ਜੀ, ਆਪਣੇ ਤੋਂ ਖਰੀਦੇ।
ਤੁਹਾਡੇ ਤੋਂ ਖਰੀਦਦੇ ਆ, ਮਤਲਬ ਅੱਗੇ ਤਾਂ ਮਹਿੰਗਾ ਵਿਕਦਾ ਹੋਊਗਾ ਇਹ।
ਹਾਂਜੀ ਹਾਂ ਹਾਂਜੀ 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 ਹਾਂਜੀ।
ਮਤਲਬ ਇਹ ਕਿੱਲੇ ਦੇ ਵਿੱਚੋਂ ਗੱਲ ਕਰੀਏ ਕਿੰਨੇ ਕੁ ਕਿੱਲੋ ਫਲ ਨਿਕਲ ਜਾਂਦਾ ਕਿੱਲੇ ਚੋਂ?
ਹਜੇ ਨਹੀਂ, ਇਹਦਾ ਅੰਦਾਜ਼ਾ ਨਹੀਂ ਹੁੰਦਾ ਬਾਈ, ਫਲਾਵਰਿੰਗ ਆਉਂਦੀ ਹੈ ਤੇ ਸਟਾਰਟਿੰਗ ਹੋਈ ਆਪਾਂ ਨੂੰ ਪੰਦਰਾਂ ਕੁ ਦਿਨ ਹੋਏ ਤੜਾਈ ਕਰਦਿਆਂ ਨੂੰ।
ਠੀਕ ਹੈ
ਮੰਨ ਲਓ ਅੱਜ ਜੇ ਤੜਾਈ ਕਰਾਂਗੇ ਤਾਂ ਆਪਾਂ ਚਾਲੀ ਪੰਤਾਲੀ ਪੰਜਾਹ ਕਿੱਲੋ ਨਿਕਲ ਆਊਗਾ, ਚਾਲੀ ਕੁ ਚਾਲੀ ਕਿੱਲੋ ਨਿਕਲ ਆਊਗਾ।
ਠੀਕ ਹੈ।
ਹਜੇ ਤਾਂ ਠੰਡ ਕਰਕੇ ਥੋੜ੍ਹੀ ਸਟਾਰਟਿੰਗ ਹੋਈ ਆ ਬੂਟਿਆਂ ਦੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਰਵਰੀ ਜਨਵਰੀ ਫਰਵਰੀ ਦੇ ਵਿੱਚ ਵਧਣਾ ਬਾਈ ਜੀ।
ਹੂੰ ਵਧਣਾ ਉਦੋਂ। ਇਹ ਮਤਲਬ ਕਿੰਨੇ ਕੁ ਦਿਨਾਂ ਬਾਅਦ ਫਲ ਆਉਂਦਾ ਰਹਿੰਦਾ?
ਹਾਂਜੀ ਹਾਂਜੀ।
ਤੁਸੀਂ ਕਿੰਨੇ ਦਿਨਾਂ ਬਾਅਦ ਤੜਾਈ ਕਰਦੇ ਹੋ?
ਇੱਕ ਦਿਨ ਛੱਡ ਕੇ ਰੋਕ ਕੇ ਤੜਾਈ ਕਰਦੇ।
ਠੀਕ ਹੈ, ਮਤਲਬ ਇੱਕ ਦਿਨ ਬਾਅਦ ਤੜਾਈ ਕਰਦੇ ਹੋ, ਚਾਲੀ ਪੰਤਾਲੀ ਕਿਲੋ ਆ ਜਾਂਦਾ ਫਲ?
ਹਾਂਜੀ ਹਾਂਜੀ ਜੀ। ਹਾਂ, ਚਾਲੀ ਕਿੱਲੋ। ਹਾਂਜੀ ਹਾਂ, ਹੁਣ ਚਾਲੀ ਕਿੱਲੋ ਠੰਡ ਕਰਕੇ ਇਹ ਦੂੰਗਾ ਤਾਂ ਵਧਣਾ ਹੀ ਹੈ ਬਾਈ ਜੀ।
ਹੂੰ ਵਧਣਾ ਹੀ ਹੈ ਵੀ ਹਰ ਤੀਜੇ ਦਿਨ।
ਹਾਂਜੀ ਹਾਂਜੀ, ਉਹ ਤਾਂ ਦੋ ਚਾਰ ਦੋ ਹਾਂਜੀ ਦੋ ਚਾਰ ਕੁਇੰਟਲ ਤੇ ਵੀ ਜਾਊਗਾ।
ਅੱਛਾ, ਹਰ ਤੀਜੇ ਦਿਨ ਇੰਨੇ ਇੰਨਾ ਫਲ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਅੱਛਾ, ਇਸ ਤੋਂ ਬਾਅਦ ਕੋਈ ਸੋਚਿਆ ਵੀ ਹੋਰ ਵਧਾਓਗੇ ਇਹਨੂੰ ਕੰਮ ਨੂੰ?
ਕੰਮ ਵਧਾਉਣ ਨੂੰ ਤਾਂ ਜੀ ਕਰਦਾ, ਪਰ ਤੁਹਾਨੂੰ ਦੱਸੀ ਜਾਂਦਾ ਵੀ ਸਰਕਾਰ ਸਾਥ ਨਹੀਂ ਦੇ ਰਹੀ।
ਸਾਥ ਨਹੀਂ ਦੇ ਰਹੀ। ਹਾਂ
ਸਰਕਾਰ ਜੇ ਕਹਿੰਦੀ ਆ ਤਾਂ ਉਹ ਪੂਰਾ ਕਰੇ।
ਹੂੰ
ਜਿਹੜੀਆਂ ਗੱਲਾਂ ਆਪਾਂ ਕਹੀਆਂ ਉਹਦੇ ਵਿੱਚ ਇੱਕ ਵੀ ਗੱਲ ਗਲਤ ਨਿਕਲੇ ਤਾਂ ਸਰਕਾਰ ਜਿੱਥੇ ਮਰਜ਼ੀ ਸੱਦ ਕੇ ਸਾਡੇ ਨਾਲ ਕਰ ਸਕਦਾ।
ਹੂੰ
ਡਾਇਰੈਕਟਰ ਮੈਡਮ ਚੰਡੀਗੜ੍ਹ ਤੱਕ ਇਹ ਆਵਾਜ਼ ਪਹੁੰਚਾਈ ਹੈ ਵੀ ਸਾਨੂੰ ਤੁਹਾਡੇ ਮੁਲਾਜ਼ਮ ਖਰਾਬ ਕਰ ਰਹੇ ਆ।
ਹੂੰ
ਪਰ ਸਰ ਵੀ ਜਦੋਂ ਕੰਮ ਕਰਦਾ ਬੰਦਾ ਜਿਹੜਾ, ਉਹਦੇ ਤੱਕ ਉਹਦੀ ਸੁਣਵਾਈ ਕੋਈ ਨਹੀਂ ਗੀ ਬਾਈ, ਆਪਦੇ ਰਿਸ਼ਤੇਦਾਰਾਂ ਤੱਕ ਹੀ ਇਹ ਸਬਸਿਡੀਆਂ ਜਾਂਦੀਆਂ।
ਹੂੰ ਅੱਛਾ, ਉਹਨਾਂ ਨੂੰ ਦਿੰਦੇ ਆ।
ਹਾਂ ਹਾਂ, ਸਾਡੇ ਜਿਹੜੇ ਆਹ ਤੁਹਾਨੂੰ ਨਾਂ ਦੱਸਿਆ ਮੈਂ, ਐਚ ਡੀ ਓ ਆ ਇੱਕ, ਇੱਕ ਡਿਪਟੀ ਡਾਇਰੈਕਟਰ ਆ, ਆਹ ਲੋਕਲ ਹੋਣ ਕਰਕੇ ਸਭ ਤੋਂ ਪਹਿਲਾਂ ਆਪਦੇ ਯਾਰਾਂ ਦੋਸਤਾਂ ਨੂੰ ਜਾਂ ਉਵੇਂ ਹੀ ਆ।
ਹੂੰ
ਅੱਜ ਜਾਂਚ ਕਰਾ ਲਓ, ਬਹੁਤ ਤਕੜੇ ਸਕੈਨ ਘਪਲਾ ਨਿਕਲੂਗਾ ਬਾਈ ਜੀ ਫਿਰੋਜ਼ਪੁਰ ਚੋਂ, ਸਬੂਤ ਦੇਵਾਂਗੇ ਅਸੀਂ ਸਾਰੇ।
ਹੂੰ ਹੂੰ ਠੀਕ ਹੈ ਠੀਕ ਹੈ ਜੀ।
ਹਾਂਜੀ
ਚਲੋ ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਨਾ, ਜਿਵੇਂ ਸਰਕਾਰ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਮੈਂ ਕਿਸਾਨਾਂ ਦਾ ਮੁੰਡਾ ਹਨਾ, ਵੀ ਮੈਨੂੰ ਪਤਾ ਦੁੱਖ ਦਰਦ ਕਿਸਾਨਾਂ ਦੇ, ਵੀ ਕਿਸਾਨਾਂ ਵੱਲ ਵੀ ਦੇਖਣਾ ਚਾਹੀਦਾ ਵੀ ਕੀ ਉਹ ਕਰ ਰਹੇ ਆ ਜਾਂ ਕਿਵੇਂ ਪੰਜਾਬ ਦੀ ਖੇਤੀ ਨੂੰ ਉੱਤਲੇ ਲੈਵਲ ਤੇ ਲੈ ਕੇ ਜਾਇਆ ਜਾ ਸਕਦਾ।
ਹਾਂਜੀ ਜੀ ਜੀ ਬਾਈ ਜੀ, ਛੋਟਾ ਛੋਟਾ ਕਿਸਾਨ ਹੋਣ ਦੇ ਨਾਤੇ ਮੈਂ ਕਹਿੰਦਾ, ਮੈਨੂੰ ਮੁੰਡੇ ਵੇਖ ਕੇ, ਅਸੀਂ ਮਿਰਚ ਦਾ ਕਰਦੇ ਹਾਂ, ਚਿੱਲੀ ਦਾ ਕਾਫੀ ਪੱਧਰ ਤੇ ਕਰਦੇ ਹਾਂ, ਕਰਨਾ ਚਾਹੁੰਦੇ।
ਹੂੰ
ਮੇਰੇ ਕੋਲੇ ਇਹੋ ਜਿਹੇ ਫਾਰਮਰ ਆ ਯਾਰ ਦੋਸਤ ਮੁੰਡੇ ਜਿਹੜੇ ਸੌ ਸੌ ਕਿੱਲਾ ਮਿਰਚ ਦੀ ਖੇਤੀ ਕਰਦੇ ਆ, ਤੇ ਪਰ ਅੱਜ ਤੱਕ ਸਰਕਾਰ ਨੂੰ ਪਤਾ ਹੀ ਨਹੀਂ ਵੀ ਉਹ ਉਹਨਾਂ ਜਿਹੜੇ ਪੰਜ ਕਿੱਲਿਆਂ ਵਾਲਾ ਚੱਕ ਕੇ ਉਹਨੂੰ ਮੂਹਰੇ ਕਰ ਦਿੰਦੇ ਆ ਮਹਿਕਮੇ ਵਾਲੇ, ਜਿੱਥੋਂ ਜਿੱਥੋਂ ਉਹਨਾਂ ਨੂੰ ਪਤਾ ਵੀ ਸਾਨੂੰ ਹੱਥ ਚੜੂਗਾ।
ਹਾਂ ਹੂੰ ਜੀ ਬਿਲਕੁਲ।
ਜਿਹੜੇ ਸੌ ਕਿੱਲੇ ਵਾਲਿਆਂ ਨੇ ਨਾਂ ਰੱਖਿਆ, ਫਿਰੋਜ਼ਪੁਰ ਦਾ ਨਾਂ ਬਣਾਇਆ, ਉਹਨੂੰ ਇਹ ਇਹ ਕਹਿੰਦੇ ਜਾਣਦੇ ਨਹੀਂ ਅਸੀਂ।
ਹੂੰ ਠੀਕ ਹੈ ਜੀ। ਅੱਛਾ, ਜੇਕਰ ਤੁਹਾਡੇ ਤੋਂ ਕਿਸੇ ਨੇ ਜਾਣਕਾਰੀ ਲੈਣੀ ਹੋਵੇ ਇਹ ਚੀਜ਼ ਬਾਰੇ, ਤੁਸੀਂ ਦੇ ਦਿਓਗੇ? ਮਤਲਬ ਜਿਵੇਂ ਹਨਾ, ਤੁਹਾਡਾ ਨੰਬਰ ਵੀ ਅਸੀਂ ਪਾ ਲਾਂਗੇ ਜੇ ਕਿਸੇ ਨੇ ਮੰਗਿਆ ਤਾਂ।
ਜਾਂ ਜ਼ਰੂਰ ਬਾਈ ਜੀ, ਜ਼ਰੂਰ ਜ਼ਰੂਰ। ਨਹੀਂ ਨੰਬਰ ਨਾ ਬਾਈ ਜੀ, ਥੋੜ੍ਹੇ ਰੁਝੇਵੇਂ ਹੁੰਦੇ ਆ ਤੇ ਹਾਂ, ਨਹੀਂ ਫੋਨ ਚੱਕਿਆ ਨਾ ਮੁੜ ਕੇ ਅਗਲਾ ਕਹਿੰਦਾ ਗੁੱਸਾ ਕਰਦਾ।
ਨਹੀਂ ਪਾਉਂਦੇ? ਬਿਲਕੁਲ, ਹਾਂ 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 ਠੀਕ ਹੈ ਜੀ।
ਜੇ ਕੋਈ ਚੱਲ ਚੱਲ ਕੇ ਆਊਗਾ ਇੱਥੇ ਉਹਨੂੰ welcome ਆ, ਜੀ ਆਇਆਂ ਬਾਈ।
ਜੀ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਹਾਂ, ਤੁਹਾਡਾ ਬਹੁਤ ਧੰਨਵਾਦ ਬਾਈ ਜੀ, ਸਾਰੀ ਟੀਮ ਦਾ।
ਕੋਈ ਹੋਰ ਗੱਲਬਾਤ ਰਹਿ ਗਈ ਜਿਹੜੀ ਦੱਸਣੀ ਜ਼ਰੂਰੀ ਹੋਵੇ?
ਨਹੀਂ ਬਸ ਬਾਈ, thank you.
ਠੀਕ ਹੈ ਜੀ, ਓਕੇ, ਧੰਨਵਾਦ ਜੀ।
ਹਾਂਜੀ।
ਤਾਂ ਗੱਲਬਾਤ ਕੀਤੀ ਸਟ੍ਰਾਬੇਰੀ ਦੇ ਫਾਰਮ ਬਾਰੇ, ਕਿਵੇਂ ਸ਼ੁਰੂਆਤ ਹੁੰਦੀ ਹੈ, ਕਿਵੇਂ ਕਮਾਈ ਹੁੰਦੀ ਹੈ ਤੇ ਕਿਵੇਂ ਸਰਕਾਰਾਂ ਸਾਥ ਨਹੀਂ ਦੇ ਰਹੀਆਂ। ਇੱਕ ਪਾਸੇ ਗੱਲ ਕੀਤੀ ਜਾਂਦੀ ਹੈ ਕਿ ਪੰਜਾਬ ਦੀ ਧਰਤੀ ਦੇ ਵਿੱਚ ਸ਼ਕਤੀ ਬਹੁਤ ਹੈ, ਕੁਝ ਮਰਜ਼ੀ ਉਗਾ ਲਓ, ਪੰਜਾਬ ਦੀ ਧਰਤੀ ਨੂੰ ਅਸੀਂ ਪੰਜਾਬ ਨੂੰ ਮਤਲਬ ਉਤਲੇ ਲੈਵਲ ਤੇ ਲੈ ਕੇ ਜਾਣਾ, ਸਰਕਾਰਾਂ ਗੱਲਾਂ ਬਾਤਾਂ ਕਰਦੀਆਂ, ਪਰ ਜਦੋਂ ਜ਼ਮੀਨੀ ਹਕੀਕਤ ਤੁਹਾਨੂੰ ਦਿਖਾ ਰਹੇ ਹਾਂ, ਇਹ ਵੀ ਇੱਕ ਵੱਡਾ ਸਵਾਲ ਆ ਕਿ ਪੰਜਾਬ ਦਾ ਕਿਸਾਨ ਤਿਆਰ ਹੈ ਸਭ ਕੁਝ ਕਰਨ ਨੂੰ, ਪਰ ਸਰਕਾਰਾਂ ਸਾਥ ਕਿਉਂ ਨਹੀਂ ਦੇ ਰਹੀਆਂ, ਇਹ ਵੀ ਸੋਚਣ ਦੀ ਲੋੜ ਹੈ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਊਗੀ। ਦੇਖਦੇ ਰਹੋ Lok Awaz Tv. ਧੰਨਵਾਦ।